ਕਿੰਨਾ ਚਿਰ ਪਾਣੀ ਰਿਹਾ ਇੱਥੇ?
ਮਹੀਨਾ।
ਦੇਖੋ ਤੁਸੀਂ, ਇਹ ਫਸਲਾਂ ਵਾਲੀਆਂ ਜ਼ਮੀਨਾਂ ਨੇ।
ਤਿੰਨ ਚਾਰ ਨੇ ਰੋਟੀ ਨਹੀਂ ਖਾਧੀ।
ਬੱਚਿਆਂ ਦੀਆਂ ਫੀਸਾਂ ਵੀ ਨਹੀਂ ਤਾਰੀਆਂ ਜਾਂਦੀਆਂ।
ਸਰਕਾਰਾਂ ਨੇ ਤੇ ਸਾਨੂੰ ਮਾਰਿਆ ਆ।
ਵੀਹ ਹਜ਼ਾਰ ਮਾਜ ਬਿਨਾ ਕੀ ਹੈ, ਵੀਹ ਵੀਹ ਹਜ਼ਾਰ ਰੁਪਈਆ ਦਾ ਖਰਚਾ ਆ ਗਿਆ।
ਸਰਕਾਰ ਦਾ ਕੋਈ ਨੁਮਾਇੰਦਾ ਕੋਈ ਇੱਥੇ ਨਹੀਂ ਪਹੁੰਚਿਆ।
ਦੋ ਮਹੀਨੇ ਤੇ ਰਸਤੇ ਹੀ ਨਹੀਂ ਸੁੱਕਣੇ।
ਤੇ ਅਗਲੀ ਫਸਲ ਜਿਹੜੀ ਲਾਣੀ ਉਹ ਬੜੀ ਮੁਸ਼ਕਲ ਹੈ।
ਤੁਸੀਂ ਹਾਲਾਤ ਦੇਖ ਸਕਦੇ ਹੋ, ਪਾਣੀ ਵਾਪਸ ਮੁੜਨ ਤੋਂ ਬਾਅਦ ਇਹ ਹਾਲਾਤ ਨੇ ਖੇਤਾਂ ਦੇ।
ਹੜ੍ਹਾਂ ਦੀ ਮਾਰ ਨੇ ਇਸ ਵਾਰ ਪੰਜਾਬ ਸੂਬੇ ਨੂੰ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਕੀਤਾ ਹੈ ਤੇ ਇਹਨਾਂ ਹੜ੍ਹਾਂ ਦੇ ਪਾਣੀ ਨੇ ਜਿੱਥੇ ਕਿ ਲੋਕਾਂ ਦੀਆਂ ਮਕਾਨਾਂ ਨੂੰ ਨੁਕਸਾਨ ਪਹੁੰਚਾਇਆ ਹੈ, ਲੋਕਾਂ ਦੇ ਕਾਰੋਬਾਰਾਂ ਨੂੰ ਨੁਕਸਾਨ ਪਹੁੰਚਾਇਆ, ਉੱਥੇ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਨੂੰ ਬੁਰੀ ਤਰ੍ਹਾਂ ਨਾਲ ਜੋ ਹੈ ਉਹ ਬਰਬਾਦ ਕਰ ਦਿੱਤਾ ਹੈ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਹੁਣ ਜਿਹੜੇ ਇਫੈਕਟਸ ਜਿਹੜੇ ਨੇ, ਆਫਟਰ ਇਫੈਕਟਸ ਨਿਕਲ ਕੇ ਸਾਹਮਣੇ ਆ ਰਹੇ ਨੇ, ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਤਬਾਹੀ ਦਾ ਮੰਜ਼ਰ ਨਿਕਲ ਕੇ ਸਾਹਮਣੇ ਆ ਰਿਹਾ। ਦੇਖੋ ਤੁਸੀਂ, ਇਹ ਫਸਲਾਂ ਵਾਲੀਆਂ ਜ਼ਮੀਨਾਂ ਨੇ ਜਿਹੜੀਆਂ ਕਿ ਇਸ ਹੜ੍ਹ ਦੇ ਪਾਣੀ ਦੇ ਨਾਲ ਬੁਰੀ ਤਰ੍ਹਾਂ ਨਾਲ ਬਰਬਾਦ ਹੋ ਚੁੱਕੀਆਂ ਨੇ। ਇਹਨਾਂ ਜ਼ਮੀਨਾਂ ਦੇ ਵਿੱਚ ਜਿਹੜੀ ਹੈ ਉਹ ਸਿਲਟ ਆ ਚੁੱਕੀ ਹੈ। ਜਿਹੜੀ ਹੈ ਫਸਲਾਂ ਨੇ, ਪਾਪੂਲਰ ਦੇ ਦਰਖਤ ਨੇ, ਦੇਖੋ ਕਿਸ ਤਰ੍ਹਾਂ ਜ਼ਮੀਨ ਦੇ ਉੱਤੇ ਵਿਛ ਚੁੱਕੇ ਨੇ। ਇਸੇ ਤਰ੍ਹਾਂ ਹੀ ਜਿਹੜੀ ਕਮਾਦ ਦੀ ਫਸਲ ਹੈ ਉਹ ਵੀ ਪ੍ਰਭਾਵਿਤ ਹੋ ਚੁੱਕੀ ਹੈ। ਉੱਚੀਆਂ ਉੱਚੀਆਂ ਢਿੱਗਾਂ ਜਿਹੜੀਆਂ ਨੇ ਰੇਤ ਦੀਆਂ, ਸਿਲਟ ਦੀਆਂ, ਇਸ ਜ਼ਮੀਨਾਂ ਦੇ ਵਿੱਚ ਬਣ ਚੁੱਕੀਆਂ ਨੇ। ਕਿਸਾਨਾਂ ਲਈ ਜਿਹੜੀ ਹੈ ਉਹ ਵੱਡੀ ਮੁਸ਼ਕਲ ਹੈ, ਕਿਉਂਕਿ ਇਹ ਫਸਲ ਤੇ ਜਿਹੜੀ ਉਹਨਾਂ ਦੀ ਬਰਬਾਦ ਹੋਈ ਹੋਈ ਹੈ, ਉਸ ਤੋਂ ਬਾਅਦ ਅਗਲੀ ਫਸਲ ਉਹ ਕਿਸ ਤਰ੍ਹਾਂ ਬੀਜਣੀ ਹੈ ਜਾਂ ਉਹਨਾਂ ਦੇ ਜ਼ਿਹਨ ਦੇ ਵਿੱਚ ਹੁਣ ਕਿਵੇਂ ਆਉਂਦਾ ਹੈ ਕਿ ਕਿਵੇਂ ਜਿਹੜਾ ਸਾਰਾ ਗੁਜ਼ਾਰਾ ਚੱਲਣਾ ਹੈ, ਉਸ ਇਸ ਸਭ ਦੇ ਲਈ ਗੱਲਬਾਤ ਕਰਨ ਲਈ ਇੱਥੇ ਮੌਜੂਦ ਨੇ ਇਸ ਹਲਕੇ ਦੇ ਕਿਸਾਨ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਮਨ ਦੇ ਵਿੱਚ ਆਉਂਦਾ ਹੈ ਜਿਹੜੀ ਇਹ ਫਸਲਾਂ ਦੀ ਬਰਬਾਦੀ ਹੋ ਗਈ ਹੈ, ਹੜ੍ਹਾਂ ਨੇ ਕਿੰਨਾ ਤੋਂ ਪਹਿਲਾਂ ਨੁਕਸਾਨ ਕੀਤਾ ਹੈ?
ਜੀ, ਮਨ 'ਚ ਤੇ ਇਹ ਆਉਂਦਾ ਹੈ ਕਿ ਸਾਨੂੰ ਤੇ ਆਪਣੇ ਨਾਲ, ਆਪਣੇ ਲੋਕਾਂ ਦੇ ਨਾਲ ਆਪ ਹੀ ਮੋਢਾ ਬਣ ਕੇ ਖੜਨਾ ਪੈਣਾ। ਸਰਕਾਰਾਂ ਨੇ ਤੇ ਸਾਨੂੰ ਮਾਰਿਆ ਆ, ਇਹ ਕੁਦਰਤੀ ਆਫਤ ਘੱਟ ਤੇ ਸਰਕਾਰਾਂ ਦੀ ਅਣਗਹਿਲੀਆਂ, ਕੇਂਦਰ ਵੀ ਤੇ ਪੰਜਾਬ ਵੀ, ਇਹ ਉਹ ਜਿਹੜੀਆਂ ਆਫਤਾਂ ਇਹਨਾਂ ਨੇ ਲਿਆਂਦੀਆਂ ਨੇ ਡਿਜ਼ਾਈਨ ਕਰਕੇ, ਉਹ ਜ਼ਿਆਦਾ ਨੇ। ਜੋ ਹਾਲਾਤ ਇਸ ਵੇਲੇ ਜ਼ਮੀਨਾਂ ਦਾ ਬਣਿਆ, ਸਾਡੇ ਗੁਰਨਾਮ ਸਿੰਘ ਚੜੂਨੀ ਜੀ ਆਏ ਸੀਗੇ, ਉਹਨਾਂ ਨੇ ਵੀ ਕਿਹਾ ਸੀਗਾ ਵੀ ਜਿਹੜੇ ਖੇਤਾਂ ਦੇ ਵਿੱਚ ਰੇਤ ਆ ਗਈ ਆ ਉਹ ਹੁਣ ਜ਼ਿਮੀਂਦਾਰ ਹੀ ਵੇਚੇਗਾ। ਚਲੋ ਭਗਵੰਤ ਮਾਨ ਜੀ ਨੇ ਉਸ ਗੱਲ ਨੂੰ ਐਕਸੈਪਟ ਕੀਤਾ, ਇੱਕ ਕਾਨੂੰਨ ਪਾਸ ਕਰਤਾ, ਪਰ ਆ ਜਿਹੜੀ ਰਿੱਬਲ ਆਈ ਆ ਇਹਦੇ ਬਾਰੇ ਨਹੀਂ ਸਾਡੀ ਪੰਜਾਬ ਸਰਕਾਰ ਨੇ ਦੱਸਿਆ ਕੁਝ ਵੀ। ਜਿਹੜਾ ਇਹ ਘੱਸੂ ਆਇਆ, ਭਾਵੇਂ ਪਤਾ ਨਾ ਹੋਵੇ ਸਰਕਾਰਾਂ ਨੂੰ ਵੀ ਘੱਸੂ ਕਹਿੰਦੇ ਕਿਹਨੂੰ ਆ, ਇਹ ਉਹਨੂੰ ਕਹਿੰਦੇ ਆ ਜਿਹੜੀ ਨਾ ਮਿੱਟੀ ਆ ਤੇ ਨਾ ਹੀ ਰੇਤ ਆ, ਇਹ ਕਿਤੇ ਕੰਮ ਚ ਆਉਣੀ ਆ। ਤੇ ਜਿਹੜੇ ਆ ਦਸ ਦਸ ਫੁੱਟ ਚੜ੍ਹ ਗਈ ਆ ਸਾਡੇ ਖੇਤਾਂ ਦੇ ਵਿੱਚ ਰੇਤ, ਇਹ ਕਿੱਦਾਂ ਚੁੱਕੀ ਜਾਣੀ, ਉਹਦਾ ਪ੍ਰੋਟੋਕੋਲ ਕੀ ਆ? ਇਹ ਤੇ ਸਿਰਫ ਇੱਕ ਅੱਖਾਂ 'ਚ ਮਿਰਚਾਂ ਪਾ ਦਿੱਤੀਆਂ ਗਈਆਂ ਨੇ ਆਪਣੇ ਪੰਜਾਬ ਦੇ ਵਾਸੀਆਂ ਦੇ ਤੇ ਬਾਕੀ ਵਾਸੀਆਂ ਦੇ। ਪਰ ਜੋ ਅਸੀਂ ਪੰਜਾਬ 'ਚ ਨਜਿੱਠ ਰਹੇ ਹਾਂ, ਜਿਹੜੀਆਂ ਸਰਕਾਰਾਂ ਕਹਿੰਦੀਆਂ ਸੀ ਵੀ ਆਪਾਂ ਮੁਰਗੀ ਮਰੀ ਦਾ ਵੀ ਮੁਆਵਜ਼ਾ ਦੇਵਾਂਗੇ, ਭੇਡ ਬੱਕਰੀ ਦਾ ਵੀ ਦੇਵਾਂਗੇ, ਉਹ ਮੈਂ ਚੇਤਾ ਕਰਾ ਦਿਆਂ ਕਿ ਦੋ ਹਜ਼ਾਰ ਤੇਈ ਦੇ ਵਿੱਚ ਬਿਆਸ 'ਚ ਹੜ੍ਹ ਆਏ ਸੀਗੇ, ਸੇਮ ਹਾਲਾਤ ਬਣੇ ਸੀ, ਤੇ ਅੱਜ ਤੱਕ ਤੇ ਉਹਨਾਂ ਦੇ ਫਸਲਾਂ ਦੇ ਅਜੇ ਮੁਆਵਜ਼ੇ ਨਹੀਂ ਮਿਲੇ, ਤੇ ਮੁਰਗੀਆਂ, ਭੇਡਾਂ, ਬੱਕਰੀਆਂ ਤੇ ਤੁਹਾਡੇ ਪਤਾ ਨਹੀਂ ਕਿਹੜੇ ਵਾਲੇ 'ਚ ਰਹਿ ਗਈਆਂ ਨੇ, ਜਾਂ ਉਹ ਕਿੱਥੇ ਗਏ ਜ਼ਿਮੀਂਦਾਰ ਦੇ ਪੁੱਤ ਅੱਜ ਜਿਹੜੇ ਸੀਐਮ ਬਣ ਗਏ ਤੇ ਕਹਿੰਦੇ ਸੀ ਕਿ ਮੈਂ ਆਪ ਖੇਤਾਂ ਦੇ ਵਿੱਚ ਤੁਰਿਆ ਫਿਰਾਂਗਾ। ਆ ਤਿੰਨ ਮਿੰਟ ਨਹੀਂ ਦਿੱਤੇ ਗਏ ਗੁਰਦਾਸਪੁਰ ਵਾਲਿਆਂ ਨੂੰ ਇੱਥੇ ਖਲੋਣ ਵਾਸਤੇ। ਚੌਥੇ ਮਿੰਟ ਦੇ ਵਿੱਚ ਪਤਾ ਨਹੀਂ ਹੁਣ ਕਿਹੜੀ ਝੁੰਚਣੀ ਆ ਗਈ ਜਾਂ ਕਿਹੜੀ ਨੇਰਨੀ ਆ ਗਈ, ਜਾਂ ਜਾਂ ਫਿਰ ਕਿਸੇ ਹੋਰ ਹੀ ਲੈ ਜਾ ਆਏ ਸੀਗੇ ਸਾਡੇ ਮਾਨ ਸਾਹਿਬ, ਵੀ ਕਿੱਧਰ ਨੂੰ ਚੱਲ ਗਏ ਪਤਾ ਨਹੀਂ ਲੱਗਿਆ।
ਇਹ ਹੋਰ ਵੀ ਕਿਸਾਨ ਉਹਨੇ ਮਨ ਦੇ ਵਿੱਚ ਕੀ ਆਉਂਦਾ ਹੈ, ਕਿਵੇਂ ਜਿਹੜੀ ਹੁਣ ਤੁਹਾਡੀ ਜਿਹੜੀ ਹੈ ਉਪਜ ਹੋਵੇਗੀ ਜਾਂ ਕਿੰਨਾ ਜਿਹੜਾ ਸਮਾਂ ਲੱਗੇਗਾ, ਅੱਗੋਂ ਕਿਸ ਤਰ੍ਹਾਂ ਦੀ ਪਲੈਨਿੰਗ ਹੈ?
ਅੱਗੋਂ ਜੀ ਪਲੈਨਿੰਗ ਇਹੀ ਆ ਕਿ ਵੇਖੋ, ਇਹ ਟਿੱਬੇ ਬਣ ਗਏ ਨੇ ਪੈਲੀ ਦੇ ਵਿੱਚ, ਵੀ ਰੇਤ ਚੜ੍ਹ ਗਈ ਆ, ਘਸੂ ਚੜ੍ਹ ਗਿਆ। ਜਿਵੇਂ ਭਾਜੀ ਹੁਣੀ ਕਹਿੰਦੇ ਵੀ ਕਿਸੇ ਨੂੰ ਘਸੂ ਦਾ ਨਹੀਂ ਪਤਾ, ਵੀ ਘਸੂ ਸਰਕਾਰ ਨੇ ਤਾਂ ਕਹਿ ਦਿੱਤਾ ਕਿ ਰੇਤ ਵੇਚ ਸਕਦੇ ਨੇ। ਹੁਣ ਇਹਦੇ ਵਿੱਚ ਰੇਤ ਕਿੱਥੇ ਆ? ਜੇਕਰ ਹੁਣ ਦੋਵਾਂ ਕਿੱਲਿਆਂ ਦੇ ਵਿੱਚ ਕਿਤੇ ਦੋ ਟਰਾਲੀਆਂ ਦੀ ਰੇਤ ਹੋਏਗੀ ਤੇ ਬਾਕੀ ਘਸੂ ਕਿੱਥੇ ਸੁੱਟੇਗਾ ਜ਼ਿਮੀਂਦਾਰ? ਉਹ ਤਾਂ ਹੁਣ ਆਪ ਹੀ ਆ, ਜਿੱਦਾਂ ਵੀ ਜਥੇਬੰਦੀਆਂ ਆ ਕੇ ਤੇ ਇਹ ਕੋਈ ਕਿਸਾਨ ਦੀ ਸਾਰ ਲੈਣ। ਹੁਣ ਕਮਾ
ਕੀ ਲੱਗਦਾ ਅਗਲੀ ਅਗਲੀ ਫਸਲ ਬੀਜ ਸਕਦੇ ਹੋ ਹਾਲੇ?
ਨਹੀਂ, ਅਜੇ ਦੋ ਤਿੰਨ ਸਾਲ ਨਹੀਂ, ਅਜੇ ਜਿੰਨਾ ਚਿਰ ਅੱਗੋਂ ਥੱਲਿਓਂ ਮਿੱਟੀ ਨਾ ਮਿਲੇਗੀ, ਰੇਤ ਚੜ੍ਹ ਗਈ, ਘਸੂ ਚੜ੍ਹ ਗਿਆ ਵਾ, ਇੱਥੇ ਦੋ ਤਿੰਨ ਸਾਲ ਨਹੀਂ ਹੋ ਸਕਦੀ। ਹਾਂਜੀ, ਇਹ ਤੇ ਬਿਲਕੁਲ ਵੀ ਆਪਾਂ ਦਰਿਆ ਤੇ ਖੜ੍ਹੇ ਹਾਂ। ਇੱਥੋਂ ਸਾਡਾ ਏਰੀਆ ਵਾ ਕੋਈ ਪੰਦਰਾਂ ਸੋਲਾਂ ਕਿਲੋਮੀਟਰ ਪਿੰਡ ਸੇਖਾ, ਉੱਥੇ ਵੀ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਕਿ ਜਿਵੇਂ ਆਪਾਂ ਝੋਨੇ ਦੀ ਫਸਲ ਉੱਧਰ ਕਰਦੇ ਹਾਂ, ਉੱਧਰ ਪਾਣੀ ਚੜ੍ਹ ਗਿਆ ਹੈਗਾ ਛੇ ਛੇ ਸੱਤ ਸੱਤ ਫੁੱਟ ਫਸਲਾਂ ਜ਼ਮੀਨਾਂ ਦੇ ਵਿੱਚ। ਪਿੰਡ ਦੇ ਚਲੋ ਸਹੀ ਰਿਹਾ ਲਾਗੇ ਲਾਗੇ ਪਿੰਡ, ਹਾਂ ਸਿਲਟ ਸਾਰੇ, ਹਾਂਜੀ ਸਿਲਟ ਆ ਗਈ ਆ।
ਸਿਲਟ ਆ ਗਈ ਹੈ ਸਾਰੀ ਜ਼ਮੀਨਾਂ।
ਅਤੇ ਉਹ ਅੱਗੇ ਕਣਕ ਦੀ ਬਿਜਾਈ ਦਾ ਵੀ ਮੁਸ਼ਕਲ ਆ, ਅਤੇ ਜਿਹੜਾ ਹੁਣ ਗਾੜੀ ਝੋਨੇ ਦੀ ਫਸਲ ਆ ਉਹਦੇ ਵਿੱਚ ਵੀ ਪੱਤਲ ਆ ਰਹੀ ਆ, ਉਹਦਾ ਵੀ ਮੁਆਵਜ਼ਾ ਸਰਕਾਰ ਦੇਵੇਗੀ। ਉਹ ਹੁਣ ਭਾਜੀ ਨੂੰ ਕਹਿੰਦੇ ਡੇ ਨੇ ਕਿ ਜਿੱਦਾਂ ਮੁਰਗੀ ਮਰੀ ਦਾ, ਮੁਰਗੀ ਦਾ ਤਾਂ ਕੀ, ਫਸਲ ਦਾ ਦੇ ਦੇਵੇ ਤਾਂ ਹੀ ਬੜਾ ਵਾ।
ਹੂੰ, ਬਿਲਕੁਲ ਬਿਲਕੁਲ।
ਹਾਂਜੀ।
ਦੇਖੋ, ਨੁਕਸਾਨ ਬੜਾ ਹੋ ਗਿਆ ਹੈ, ਹੁਣ ਤਾਂ ਨੁਕਸਾਨ ਹੋਇਆ ਹੀ ਹੋਇਆ ਹੈ, ਅਗਲਾ ਕੀ ਲੱਗਦਾ ਹੈ ਕਿ ਕਿਵੇਂ ਗੁਜ਼ਾਰਾ ਹੋ ਪਾਵੇਗਾ, ਕਿਵੇਂ ਤੁਸੀਂ ਅਗਲੇ ਆਪਣੇ ਪੈਰਾਂ ਦੇ ਉੱਤੇ ਆ ਸਕਦੇ ਹੋ ਕਿ ਜਾਂ ਹਾਲੇ ਇਸੇ ਤਰ੍ਹਾਂ ਹੀ ਜਿਹੜੀ ਹੈ ਉਹ ਸਥਿਤੀ ਰਹਿ?
ਸਰ, ਅੱਜ ਦੋ ਤਿੰਨ ਸਾਲ ਤੋਂ ਇੱਦਾਂ ਹੀ ਹੈ, ਹਜੇ ਕੁਛ ਨਹੀਂ ਹੋ ਸਕਦਾ। ਡੰਗਰਾਂ ਦੇ, ਪਸ਼ੂਆਂ ਦਾ ਚਾਰੇ ਚੂਰੇ ਤੋਂ ਬਹੁਤ ਕਾਫੀ ਲੋਕਾਂ ਦੇ ਡੰਗਰ ਵੀ ਮਰ ਗਿਆ, ਘਰਾਂ ਦਾ ਰਾਸ਼ਨ ਕਾਫੀ ਬਰਬਾਦ ਹੋ ਗਿਆ, ਫਰਨੀਚਰ ਫਰਨੂਚਰ ਤੱਕ ਨਹੀਂ ਰਿਹਾ, ਤਾਂ ਹਜੇ ਬਹੁਤ ਜ਼ਿਆਦਾ ਮਾੜੇ ਹਾਲਾਤ ਆ।
ਸਰਕਾਰਾਂ ਤੋਂ ਕੋਈ ਉਮੀਦ ਲੱਗਦੀ ਹੈ ਕੋਈ ਬਾਂਹ ਫੜ?
ਨਹੀਂ ਸਰ, ਕੁਛ ਨਹੀਂ ਲੱਗਦੀ।
ਹੂੰ ਕੋਈ ਪਹੁੰਚਿਆ ਨਹੀਂ ਹਾਲੇ ਕੋਈ?
ਕੋਈ ਨਹੀਂ, ਜਿਹੜਾ ਆਉਂਦਾ ਜਹਾਜ਼ ਤੋਂ ਟਾਟਾ ਕਰਕੇ ਚੱਲ ਜਾਂਦਾ ਉੱਪਰੋਂ। ਕੋਈ ਨਹੀਂ ਆਉਂਦਾ, ਜਹਾਜ਼ ਤੋਂ ਹੀ ਰਾਸ਼ਨ ਪਾਣੀ 'ਚ ਸੁੱਟ ਜਾਂਦੇ ਆ ਕਿ ਤੁਸੀਂ ਪਾਣੀ 'ਚ ਹੀ ਮਰਨਾ ਅਤੇ ਲਓ ਪਾਣੀ 'ਚ ਹੀ ਮਰੋ।
ਤੁਸੀਂ ਸੁਣਿਆ, ਇਹ ਨੇ ਉਹ ਲੋਕ, ਇਹ ਉਹ ਕਿਸਾਨ ਜਿਨ੍ਹਾਂ ਦੀਆਂ ਜ਼ਮੀਨਾਂ ਖਰਾਬ ਹੋਈਆਂ ਨੇ। ਔਰ ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿ ਇਹ ਦੇਖੋ ਟਿੱਬੇ ਬਣ ਚੁੱਕੇ ਨੇ ਜ਼ਮੀਨਾਂ ਦੇ। ਇਹ ਜਿਹੜੀ ਜਗ੍ਹਾ ਤੇ ਅਸੀਂ ਖੜੇ ਹਾਂ ਇਹ ਉਪਜਾਊ ਜ਼ਮੀਨ ਸੀ ਜਿੱਥੇ ਫਸਲਾਂ ਜਿਹੜੀਆਂ ਨੇ ਉਹ ਲਗਾਈਆਂ ਜਾਂਦੀਆਂ ਸਨ, ਔਰ ਇਸੇ ਦੇ ਚੱਲਦਿਆਂ ਜੋ ਹੈ ਇਹ ਹੜ੍ਹ ਦੇ ਜੋ ਹੈ ਇੰਨੀ ਮਾਰ ਮਾਰੀ ਹੈ, ਸੋ ਇਹ ਸਾਰੀਆਂ ਜ਼ਮੀਨਾਂ ਬਰਬਾਦ ਹੋ ਚੁੱਕੀਆਂ ਨੇ। ਹੁਣ ਉਹਨਾਂ ਦਾ ਕਹਿਣਾ ਹੈ ਕਿ ਭਾਵੇਂ ਕਿ ਜਦੋਂ ਮੰਗ ਕੀਤੀ ਗਈ ਹੈ, ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੱਲੋਂ ਵੀ ਇਹ ਗੱਲ ਕਹੀ ਸੀ ਕਿ ਜਿਸ ਦਾ ਖੇਤ ਉਸ ਦੀ ਰੇਤ, ਸੋ ਇਸੇ ਦਬਾਅ ਦੇ ਚੱਲਦਿਆਂ ਜੋ ਹੈ ਸਰਕਾਰ ਵੱਲੋਂ ਇਹ ਮੰਗ ਮੰਨਣੀ ਪਈ ਹੈ। ਪਰ ਫਿਲਹਾਲ ਜਿੱਥੇ ਰੇਤ ਹੈ ਉੱਥੇ ਤੇ ਠੀਕ ਹੈ, ਪਰ ਜਿੱਥੇ ਅਜਿਹੀ ਮਿੱਟੀ ਜਿਹੜੀ ਹੈ, ਕੱਸੂ ਜਿਹੜਾ ਆ ਗਿਆ, ਜਿੱਥੇ ਅੱਧੀ ਮਿੱਟੀ ਅੱਧੀ ਰੇਤ ਹੈ, ਇਹ ਜਿਹੜਾ ਹੈ ਇਹਨੂੰ ਕਿਸ ਤਰ੍ਹਾਂ ਸਾਫ਼ ਹੋਏਗਾ, ਕਦੋਂ ਇਹ ਸਾਰਾ ਹੱਲ ਹੋਵੇਗਾ, ਇਸ ਸਭ ਦੇ ਲਈ ਜੋ ਹੈ ਉਹ ਆਉਣ ਵਾਲਾ ਸਮਾਂ ਦੱਸੇਗਾ। ਔਰ ਕਿਸਾਨ ਜਿਹੜੇ ਨੇ ਉਹ ਚਿੰਤਤ ਦਿਖਾਈ ਦਿੰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਹਾਲੇ ਦੋ ਤਿੰਨ ਜਿਹੜੇ ਨੇ ਉਹ ਸਾਲ ਜੋ ਆ ਉਹ ਲੱਗ ਜਾਣਗੇ।
ਜੱਟ ਦੀ ਜੂਨ ਬੁਰੀ, ਇਹ ਕਹਾਵਤ ਤੁਸੀਂ ਸੁਣੀ ਹੋਣੀ ਹੈ, ਪਰ ਤੁਸੀਂ ਵੇਖੋਗੇ ਹੁਣ ਹਕੀਕਤ ਵਿੱਚ ਤੁਸੀਂ ਜੇ ਵੇਖਣਾ ਜੇ ਤੇ ਦੇਖੋ ਤੁਸੀਂ ਵੀ ਲੱਖ ਪਾਣੀ ਤਕਰੀਬਨ ਇਹਨਾਂ ਨੂੰ ਅੱਜ ਪੰਦਰਾਂ ਦਿਨ ਹੋ ਗਏ ਇਸ ਪਾਣੀ ਨਾਲ ਦੇ ਵਿੱਚ ਵਿਚਰਦਿਆਂ ਨੂੰ। ਕੀ ਲੱਗਦਾ ਹੁਣ ਤੁਹਾਨੂੰ ਅਗਲਾ ਭਵਿੱਖ ਕੀ ਤੁਹਾਡਾ?
ਭਾਜੀ ਅਗਲਾ ਭਵਿੱਖ ਕੋ ਵੀ ਅੱਜ ਤੇਰਾਂ ਦਿਨ ਹੋ ਗਏ ਆ, ਸਾਡੀ ਜ਼ਮੀਨ 'ਚੋਂ ਜੀ ਪਾਣੀ ਵਗੀ ਜਾਂਦਾ, ਅਜੇ ਵੀ ਚਾਰ ਤੋਂ ਪੰਜ ਫੁੱਟ ਪਾਣੀ ਆ। ਜੇ ਪਾਣੀ ਦਸ ਪੰਦਰਾਂ ਦਿਨਾਂ ਤੱਕ ਲਹਿੰਦਾ ਤੇ ਫਿਰ ਸਾਡੀ ਜ਼ਮੀਨ ਕੋਈ ਬੱਤਰ ਆਏਗੀ, ਕੋਈ ਬੀਜ ਖਾਦ ਪਾਵਾਂਗੇ, ਫਿਰ ਕੋਈ ਕਣਕ ਬੀਜਾਂਗੇ, ਸਰਕਾਰ ਸਾਨੂੰ ਕੁਝ ਦੇਵੇਗੀ। ਤੇ
ਕੀ ਕੀ ਲੱਗਦਾ ਕਿੰਨਾ ਖਰਚਾ ਆਊਗਾ ਹੁਣ ਇਹਨੂੰ ਦੁਬਾਰਾ ਨੂੰ ਆਪਾਂ ਬੱਤਰ ਕਰਦੇ ਹਾਂ ਤੇ ਕਿੰਨਾ ਖਰਚਾ ਲੱਗਦਾ?
ਭਾਜੀ ਇਹਨੂੰ ਵੀਹ ਹਜ਼ਾਰ ਰੁਪਈਆ ਸਾਡਾ ਖਰਚਾ ਦੁਬਾਰੇ ਆਉਣਾ ਕਣਕ ਬੀਜਣ ਦੇ, ਫਿਰ ਪੈਲੀ ਤਿਆਰ ਕਰਕੇ।
ਸਾਹਿਬ ਜੀ ਗੱਲ ਦੱਸਾਂ ਕਿ ਆ ਮਤਲਬ ਸਾਰਾ ਝੋਨਾ ਮਰ ਗਿਆ, ਅੱਜ ਦਸ ਪੰਦਰਾਂ ਦਿਨ ਹੋ ਗਏ ਆ।
ਹੂੰ ਹੂੰ
ਅੱਸੀ ਨੱਬੇ ਹਜ਼ਾਰ ਦਾ ਕਿੱਲੇ ਦਾ ਝੋਨਾ ਸੀ, ਵੀਹ ਹਜ਼ਾਰ ਸਾਡਾ ਖਰਚਾ ਲੱਗਾ, ਸੱਠ ਹਜ਼ਾਰ ਨੂੰ ਅਸੀਂ ਠੇਕੇ ਲਈ, ਬਹੁਤ ਜ਼ਿਆਦਾ ਨੁਕਸਾਨ ਹੋਇਆ।
ਹੂੰ
ਡੇਢ ਮਹੀਨਾ ਲੱਗ ਜਾਣਾ, ਕਣਕ ਬੀਜਣ ਦੀ ਵੀ ਆਸ ਘੱਟ ਹੀ ਆ, ਲੇਟ ਹੀ ਹੋਈ ਨਾ ਤੇ ਵੀਹ ਹਜ਼ਾਰ ਰੁਪਇਆ ਫੇਰ ਕਣਕ ਤੇ ਲੱਗਣਾ ਖਰਚਾ।
ਹੂੰ ਹੂੰ ਸਰਕਾਰ ਕਹਿੰਦੀ ਮੁਆਵਜ਼ਾ ਦੇਵਾਂਗੇ,
ਦੇਣਾ ਚਾਹੀਦਾ ਵੀਹ ਹਜ਼ਾਰ ਰੁਪਇਆ ਤਾਂ ਬਿਲਕੁਲ ਥੋੜ੍ਹਾ, ਅੱਸੀ ਨੱਬੇ ਹਜ਼ਾਰ ਦਾ ਸਾਡਾ ਝੋਨਾ ਨਿਕਲਣਾ ਸੀ।
ਅੱਛਾ, ਹੂੰ ਹੂੰ ਬੈਂਕ ਦੀਆਂ ਕਿਸ਼ਤਾਂ?
ਬੈਂਕ ਦੀਆਂ ਕਿਸ਼ਤਾਂ ਵੀ ਹੈਗੀਆਂ, ਸਾਡੀਆਂ ਲਿਮਟਾਂ ਵੀ ਹੈਗੀਆਂ, ਸਭ ਕੁਝ ਹੈਗਾ, ਕਰਜ਼ਾ ਬਹੁਤ ਆ।
ਹੂੰ ਹੂੰ ਲੱਗਦਾ ਉਤਰ ਜੂ?
ਨਹੀਂ।
ਹੂੰ ਹੂੰ
ਪਾਣੀ ਤਾਂ ਜੀ ਸੱਕੀ ਦੇ ਵਿੱਚ ਹੀ ਜਾਣਾ, ਕਹਿੰਦੇ ਰਾਵੀ ਦਰਿਆ ਵਿੱਚ ਅੱਗੇ ਪੈਂਦੀ ਆ, ਪਰ ਅਜੇ ਤੱਕ ਤੇ ਕੋਈ ਹਾਲਾਤ ਹੀ ਇੰਨੇ ਮਾੜੇ ਜੇ ਤੁਹਾਡੇ ਸਾਹਮਣੇ ਫਸਲਾਂ ਦੇ ਵੀ ਕੋਈ ਵੀ ਕਿਸੇ ਸਾਈਡ ਤੋਂ ਪਾਣੀ ਨਹੀਂ ਚੱਲ ਰਿਹਾ।
ਹੂੰ
ਇਸ ਟਾਈਮ ਵੀ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਦੇ ਵਿੱਚ ਆਪਾਂ ਖੜੇ ਆ ਤੇ ਝੋਨੇ ਦੇਖ ਲਓ ਜੀ ਸਾਰੇ ਉੱਗ ਪਿਆ।
ਹੂੰ ਹੂੰ
ਅੱਗੇ ਦੇਖੋ ਪਾਣੀ ਲੱਥੇਗਾ ਤੇ ਫੇਰ ਹੀ ਪਤਾ ਲੱਗੇਗਾ ਜ਼ਮੀਨ ਦੇ ਥੱਲਿਓਂ ਕਿਵੇਂ ਦਾ ਨਿਕਲਦਾ, ਰੇਤਾ ਚੜੀ ਆ ਜਾਂ ਭਲ ਪਈ ਆ, ਉਹ ਵੀ ਦੇਖਣਾ ਪਵੇਗਾ, ਸਾਰਾ ਕੁਝ ਦੇਖਣਾ ਪਏਗਾ।
ਹੋਰਨਾਂ ਲੋਕਾਂ ਨਾਲ ਵੀ ਗੱਲ ਕਰਦੇ ਆ। ਕੀ ਹੈਗਾ ਹੁਣ ਅਗਲੀ ਫਸਲ ਕਣਕ ਬੀਜਣੀ, ਕਿਤਨਾ ਬੀਜੋਗੇ?
ਅਗਲੇ ਭਾਜੀ ਬੇਨਤੀ ਇਹ ਆ, ਇਹ ਤੋਂ ਆਪਾਂ ਦੋ ਕਿੱਲੇ ਅੱਗੇ ਵੀ ਚਾ ਸਕਦੇ ਹਾਂ, ਉੱਥੇ ਜੀ ਪੰਜ ਪੰਜ ਛੇ ਛੇ ਫੁੱਟ ਪਾਣੀ ਆ, ਉਹ ਕਈਆਂ ਥਾਵਾਂ 'ਤੇ ਬੀਜੀ ਵੀ ਨਹੀਂ ਜਾ ਸਕਦੀ ਕਣਕ।
ਹੂੰ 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 ਹੂੰ
ਹਾਂਜੀ, ਤੇ ਗੰਨਾ ਜਿਹੜਾ ਨਾ, ਗੰਨਾ ਵਿੱਚੋਂ ਪੋਲਾ ਪੈ ਜਾਂਦਾ ਬਹੁਤ, ਉਹਦਾ ਝਾੜ ਘੱਟ ਜਾਂਦਾ ਮੁੜ ਕੇ, ਕਿਉਂ ਵਿੱਚ ਪੋਲਾ ਪੈ ਜਾਣਾ ਪਾਣੀ ਨਾਲ, ਵਿੱਚ ਉਹਦੇ ਧਾਗਾ ਜਿਹਾ ਬਣ ਜਾਂਦਾ ਗੰਨੇ ਦੇ।
ਹੂੰ ਹੂੰ
ਬਹੁਤ ਹਾਲਾਤ ਮਾੜੇ ਆ।
ਮਤਲਬ ਹੁਣ ਕਣਕ ਬੀਜਣੀ ਹੈ, ਕਿਤਨਾ ਬੀਜੋਗੇ?
ਕਣਕ ਤੁਹਾਨੂੰ ਦੱਸਿਆ ਵੀ ਜੇ ਪਾਣੀ ਪਿੱਛੋਂ ਨਹੀਂ ਜੇ ਲੱਥਣ ਦਿਆ, ਪਿੱਛੋਂ ਕੋਈ ਆਂਹਦਾ ਨੌ ਮਣੀ ਟੁੱਟੀ ਆ।
ਹੂੰ ਮੰਨ ਲਓ ਜੇ ਪਾਣੀ ਲੱਥ ਜਾਂਦਾ ਫੇਰ ਕਣਕ ਬੀਜਣ ਦਾ ਕਿੰਨਾ ਖਰਚਾ ਆਉਂਦਾ?
ਖਰਚਾ ਵੀਹ ਪੰਜੀ ਹਜ਼ਾਰ ਰੁਪਈਆ ਆ ਜਾਂਦਾ, ਜੇ ਕਿ ਪੱਕੀ ਦੇ ਕੰਢੇ ਤੇ ਜ਼ਮੀਨ ਰੁੜੀ ਉਸ ਤੇ ਵੱਧ ਹੋਣਾ।
ਅੱਛਾ, ਇਹਨੂੰ ਬੱਤਰ ਬੁੱਤਰ ਕਿਤਨਾ ਕਰੋਗੇ ਹੁਣ?
ਹਾਂਜੀ। ਬੱਤਰ ਭਾਜੀ ਇਹ ਪਹਿਲੇ ਤਾਂ ਝੋਨੇ ਦੇ।
ਜੱਟ ਭਰਾ ਸਾਰੇ ਵਾਹੁਣ ਨੂੰ ਜੀਅ ਨਹੀਂ ਕਰਨਾ ਕਿਸੇ ਦਾ ਵੀ ਆ ਸਿਆਣੇ ਨੂੰ ਉਹ ਐਡੀ ਖੇਤੀ ਖੇਤੀ ਕਿਹਦਾ ਜੀਅ ਕਰੂਗਾ ਵਾਹੁਣ ਨੂੰ?
ਹੂੰ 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 ਹੂੰ
ਨਹੀਂ ਨਾ ਕਰਨਾ। ਤੇ ਇਸ ਆਹ ਵੇਖੋ, ਇਹਦੀਆਂ ਸਾਡਾ ਭਰਾ ਹੀ ਲੱਗਦਾ, ਤਿੰਨ ਲੜਕੀਆਂ ਜੋ ਇਹਦੀਆਂ ਨਿੱਕੀਆਂ ਨਿੱਕੀਆਂ ਛੋਟੀਆਂ ਛੋਟੀਆਂ, ਤੇ ਤਿੰਨ ਚਾਰ ਦਿਨ ਰੋਟੀ ਨਹੀਂ ਖਾਧੀ,
ਹੂੰ
ਅੱਖਾਂ 'ਚ ਗਲੇਡੂ ਆਉਂਦੇ।
ਹੂੰ ਹੂੰ ਹੂੰ
ਭਰਾ ਸਾਡਾ ਆਓ ਵੇਖੋ, ਉਹਨੇ ਜ਼ਮੀਨ ਲਈ ਜੋ ਤਿੰਨ ਚਾਰ ਕਿੱਲੇ ਠੇਕੇ ਦੇ, ਕਿਸੇ ਭਰਾ ਨੇ ਨਹੀਂ ਜੋ ਠੇਕਾ ਛੱਡਣਾ, ਨਹੀਂ ਛੱਡਣਾ।
ਅੱਛਾ, ਠੇਕਾ ਨਹੀਂ ਕਿਸੇ ਨੇ ਵੀ ਛੱਡਣਾ ਠੇਕੇ।
ਹਾਂਜੀ, ਨਾ ਕਿਸੇ ਨੇ ਸੌ ਦਸਾਂ 'ਚ ਭਾਜੀ ਇੱਕ ਬੰਦੇ ਛੱਡਣਾ ਜੋ, ਨਹੀਂ ਤੇ ਨਹੀਂ ਛੱਡਣਾ ਕਿਸੇ ਨੇ।
ਹੂੰ
ਤਿੰਨ ਚਾਰ ਦਿਨ ਰੋਟੀ ਨਹੀਂ ਖਾਧੀ।
ਅੱਛਾ, ਕਿਉਂ ਰੋਟੀ ਕਿਉਂ ਨਹੀਂ ਖਾਧੀ?
ਹਾਂਜੀ,
ਤੁਹਾਨੂੰ ਪਤਾ ਹੈ ਜੀ ਫਸਲਾਂ ਦਾ ਇੰਨਾ ਨੁਕਸਾਨ ਹੋ ਗਿਆ, ਹੁਣ ਜਿੰਨਾ ਵੀ ਪੈਲੀ ਜ਼ਮੀਨ ਠੇਕੇ ਲਈ ਉਹਨਾਂ ਵੀ ਕਹਿਣਾ ਵੀ ਸਾਨੂੰ ਵੀ ਚਾਹੀਦੇ ਆ ਪੈਸੇ, ਇਸ ਕਰਕੇ ਸਾਡਾ ਜ਼ਿਆਦਾ ਬੁਰਾ ਹਾਲਾਤ ਜੇ। ਤੁਹਾਨੂੰ ਪਤਾ ਹੀ ਹੈ ਜੀ, ਸੱਠ ਹਜ਼ਾਰ ਨੂੰ ਠੇਕੇ ਲਈ, ਵੀਹ ਹਜ਼ਾਰ ਰੁਪਏ ਉੱਪਰ ਖਰਚਾ ਵੀ ਆਇਆ, ਸੋ ਅੱਸੀ ਅੱਸੀ ਹਜ਼ਾਰ ਰੁਪਏ ਨੂੰ ਤੇ ਸਾਨੂੰ ਜ਼ਮੀਨ ਠੇਕੇ ਤੇ ਹੀ ਪਈ ਜੇ।
ਹੂੰ
ਬਾਕੀ ਤੁਹਾਡੇ ਸਾਹਮਣੇ ਹਾਲਾਤ ਮਾੜੇ ਹੀ ਜੇ, ਅਜੇ ਤੱਕ ਤਾਂ ਕੋਈ ਆਸ ਹੀ ਨਹੀਂ ਹੈਗੀ ਕਿਸੇ ਚੀਜ਼ ਦੀ ਵੀ, ਨਾ ਕਿਸੇ ਕੋਲ ਪੈਸਾ ਹੀ ਅਸੀਂ ਫੜ ਸਕਦੇ ਹਾਂ।
ਹੂੰ
ਤੁਹਾਨੂੰ ਪਤਾ ਹੀ ਹੈ ਜੀ, ਆੜ੍ਹਤੀਆਂ ਨੇ ਵੀ ਨਹੀਂ ਦੇਣੇ, ਕਿਉਂਕਿ ਫਸਲ ਨਾ ਜਾਊਗੀ ਤੇ ਫਿਰ ਕਿੱਥੋਂ ਪੈਸੇ ਦੇਣਗੇ।
ਹੂੰ ਹੂੰ ਹੂੰ
ਇਸ ਕਰਕੇ ਹਾਲਾਤ ਬਹੁਤ ਮਾੜੇ ਆ ਇਸ ਟਾਈਮ ਕਿਸਾਨ ਦੇ, ਪੰਜਾਬ ਦੇ ਕਿਸਾਨ ਦੇ ਹਰੇਕ ਦੇ ਹਾਲਾਤ ਬਹੁਤ ਮਾੜੇ ਹੋ ਰਹੇ।
ਨਾ ਬੱਚਿਆਂ ਦੀਆਂ ਫੀਸਾਂ ਤਾਰੀਆਂ ਜਾਣੀਆਂ, ਬੱਚਿਆਂ ਦੀਆਂ ਫੀਸਾਂ ਵੀ ਨਹੀਂ ਤਾਰੀਆਂ ਜਾਣੀਆਂ।
ਹੂੰ ਹੂੰ ਅੱਛਾ
ਸਕੂਲ ਵਾਲਿਆਂ ਨੂੰ ਚਾਹੀਦਾ ਵੀ ਫੀਸਾਂ ਮਾਫ ਕਰਨ, ਕਿਉਂਕਿ ਇਹ ਪੈਸਾ ਕਿਸੇ ਬੰਨੇ ਨਹੀਂ ਆਉਣਾ।
ਅੱਛਾ। ਹੂੰ ਹੂੰ ਹੂੰ
ਹਾਂਜੀ।
ਜਿਹੜੀ ਹੁਣ ਆਹ ਸਾਡੀ ਫਸਲ ਆ, ਭਾਵੇਂ ਸਾਡੀ ਮਾੜੀ ਆ ਚੰਗੀ, ਅਸੀਂ ਇਹ ਆਖੀ ਜਾਣਾ ਦਾਣੇ ਹੈਗੇ ਆ, ਅਸੀਂ ਇਹਨੂੰ ਵਾਹੁਣ ਨੂੰ ਜੀ ਨਹੀਂ ਕਰਨਾ, ਇਹਨੂੰ ਵੱਢਣਾ ਆਪਾਂ ਕਿ ਵੱਢ ਲਈਏ, ਹੱਥ ਨਾਲ ਵੱਢ ਲਈਏ, ਬੰਦਿਆਂ ਕੋਲ ਵਢਾ ਲਈਏ, ਕੁਝ ਨਿਕਲ ਆਊਗਾ, ਨਿਕਲਣਾ ਕੁਝ ਨਹੀਂ ਇਹ 'ਚੋਂ, ਨਿਕਲਣਾ ਕੁਝ ਨਹੀਂ ਇਹਦੇ ਵਿੱਚੋਂ।
ਹੂੰ ਹੂੰ।
ਇਹ ਇੱਕ ਰੋਂਦਿਆਂ ਦੇ ਨਾਲ ਅੱਥਰੂ ਪੂੰਝਣ ਵਾਲੀ ਗੱਲ ਆ।
ਅਸੀਂ ਇਸ ਵੇਲੇ ਮੌਜੂਦ ਹਾਂ ਪਿੰਡ ਘੜੁੰਮ ਵਿੱਚ, ਜਿਹੜਾ ਪਿੰਡ ਘੜੁੰਮ ਜਿਹੜਾ ਬਿਲਕੁਲ ਦਰਿਆ ਦੇ ਕੰਢੇ ਵਸਿਆ ਪਿੰਡ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਇਹ ਜਿਹੜਾ ਪਾਣੀ ਚੱਲ ਰਿਹਾ ਹੈ ਇਹ ਕਿਸਾਨਾਂ ਦੇ ਖੇਤਾਂ ਵਿੱਚ ਚੱਲ ਰਿਹਾ। ਬੇਸ਼ੱਕ ਪਾਣੀ ਦਾ ਪੱਧਰ ਥੋੜਾ ਜਿਹਾ ਜ਼ਮੀਨੀ ਪੱਧਰ ਘਟਿਆ ਘਟਿਆ ਪਾਣੀ ਦਾ ਲੈਵਲ ਘਟਿਆ। ਜੇ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦੇ ਖੇਤ ਨੇ, ਕਿਸਾਨਾਂ ਦੇ ਖੇਤ ਦੇ ਵਿੱਚ ਦਸ ਫੁੱਟ ਤੋਂ ਲੈ ਕੇ ਸੱਤ ਫੁੱਟ ਤੱਕ ਜਿਹੜੀ ਰੇਤਾ ਜਿਹੜੀ ਭਰ ਚੁੱਕੀ ਹੈ। ਜਿਹੜੀ ਤੁਸੀਂ ਆਹ ਸਾਹਮਣੇ ਦੇਖ ਸਕਦੇ ਹੋ, ਇਹ ਖੇਤ ਸੀ, ਖੇਤ ਦੇ ਵਿੱਚ ਝੋਨਾ ਬੀਜਿਆ ਸੀ, ਝੋਨਾ ਸਾਰਾ ਮਰ ਚੁੱਕਾ ਹੈ ਔਰ ਜਿਹੜੇ ਖੇਤ ਦੇ ਵਿੱਚ ਜਿਹੜੀ ਆ ਰੇਤਾ ਹੀ ਰੇਤਾ ਭਰੀ ਹੋਈ ਹੈ। ਜੇ ਪਰਲੇ ਪਾਸੇ ਗੱਲ ਕੀਤੀ ਜਾਵੇ, ਪਰਲੇ ਪਾਸੇ ਦਾ ਇਹਨਾਂ ਖੇਤਾਂ ਤੋਂ ਪਰਲੇ ਪਾਸੇ ਵੀ ਉੱਚੀ ਜਗ੍ਹਾ ਜਿਹੜੀ ਆ ਧੋ ਰੇਤਾ ਨੇ ਧੋੜੀਆਂ ਲੱਗੀਆਂ ਹੋਈਆਂ ਨੇ। ਹੁਣ ਦੇਖੋ ਪਾਣੀ ਤੇ ਘਟ ਗਿਆ ਵਾ, ਹੁਣ ਤਾਂ ਤੁਹਾਡੀਆਂ ਫਸਲਾਂ ਤੇ ਮਰ ਗਈਆਂ, ਹੁਣ ਤੁਹਾਨੂੰ ਅਗਲੀ ਚਿੰਤਾ ਕਿਸ ਚੀਜ਼ ਦੀ ਹੈ?
ਅਗਲੀ ਚਿੰਤਾ ਵੀ ਸੱਤ ਤੋਂ ਅੱਠ ਫੁੱਟ ਰੇਤਾ ਚੜ੍ਹ ਗਈ, ਕਈ ਥਾਈਂ ਤੇ ਟੋਏ ਵੱਜ ਗਏ ਆ ਦਸ ਦਸ ਫੁੱਟ ਡੂੰਘੇ, ਕਈ ਥਾਈਂ ਅੱਠ ਅੱਠ ਫੁੱਟ ਰੇਤਾ ਚੜ੍ਹ ਗਈ। ਸਾਨੂੰ ਇਹੋ ਚਿੰਤਾ ਸਤਾਈ ਜਾਂਦੀ ਆ। ਅਸੀਂ ਤੇ ਇਹੋ ਬੇਨਤੀ ਕਰਦੇ ਆ ਵੀ ਕੋਈ ਸੰਸਥਾ ਆਵੇ ਤੇ ਇਹ ਪੱਧਰ ਕਰ ਦੇ। ਤੇ ਅੱਜ ਅਸੀਂ ਪੈਲੀਆਂ ਦੇ ਵਿੱਚ ਗਏ ਆ, ਝੋਨਾ ਦੇ ਉੱਨੀ ਕਿੱਲੇ ਤਬਾਹ ਹੋ ਗਿਆ ਦਾ ਕਰਮਾਂ ਵਾਲਾ ਬਲਬ ਇੱਕ ਉੱਦਾਂ ਦਾ ਉੱਦਾਂ ਸਾਨੂੰ ਮਿਲ ਗਿਆ ਮੋਟਰ ਤੋਂ।
ਨਹੀਂ, ਹੁਣ ਸਰਕਾਰ ਨੇ ਤੇ ਜਿਵੇਂ ਕਿਹਾ ਕਿ ਚਲੋ ਤੁਸੀਂ ਰੇਤਾ ਕੱਢ ਕੇ ਕਿਸਾਨਾਂ ਵੇਚ ਸਕਦਾ, ਪਰ ਤੁਹਾਡੇ ਕੋਲ ਇੰਨੀ ਵੀ ਗੁੰਜਾਇਸ਼ ਨਹੀਂ ਹੈਗੀ ਆ ਕਿ
ਗੁੰਜਾਇਸ਼ ਤੇਈ ਦੇ ਵਿੱਚ ਵੀ ਸਾਰਾ ਕੁਝ ਫਸਲਾਂ ਮਰ ਗਈਆਂ, ਰੇਤਾਂ ਪੈ ਗਈ ਸੀ, ਮਿੱਟੀ ਦੇ ਉਦੋਂ ਮਹਾਂ ਲੱਭ ਲੱਭ ਕੇ ਪਾਈ ਆ ਤੇ ਹੁਣ ਫੇਰ ਰੇਤਾਂ ਸਾਰੀ ਹੋ ਗਈ ਆ। ਹੁਣ ਰੇਤਾਂ ਦੇ ਉੱਤੇ ਦਾ ਪੱਧਰ ਹੋ ਗਈ ਤੇ ਮਿੱਟੀ ਦਾ ਪ੍ਰਬੰਧ ਵੀ ਸਾਨੂੰ ਕਰਨਾ ਪੈਣਾ, ਮਿੱਟੀ ਵੀ ਚਾਹੀਦੀ ਪਾਉਣ ਨੂੰ। ਨਿਰੀ ਰੇਤਾਂ ਦੇ ਵਿੱਚ ਤੇ ਫਸਲਾਂ ਹੁਣੋਂ ਹੀ ਰਹੀਆਂ।
ਤੇ ਅਸੀਂ ਤੇ ਸੰਸਥਾ ਨੂੰ ਕਰਦੇ ਵੀ ਕਿਰਪਾ ਕਰੋ, ਮਿੱਟੀ ਦਾ ਪ੍ਰਬੰਧ ਵੀ ਸਾਨੂੰ ਕਰਕੇ ਦਿਓ ਤੇ ਇੱਕ ਪੈਲੀਆਂ ਪੱਧਰ ਕਰਕੇ ਦੇਣ ਜੀ। ਸਾਡੇ ਕੋਲ ਤੇ ਖਰਚਾ ਪਾਣੀ ਕੋਈ ਹੈਗਾ ਨਹੀਂ, ਆੜ੍ਹਤੀਆਂ ਤੋਂ ਅੱਗੇ ਪੈਸੇ ਚੁੱਕੇ ਆ ਤੇ ਚੁੱਕ ਕੇ ਝੋਨੇ ਲਾਏ, ਝੋਨੇ ਸਿਰੇ ਤੇ ਆਏ, ਝੋਨੇ ਰੁੜ ਗਏ ਆ।
ਤੇ ਸਾਨੂੰ ਤੇ ਬਰਬਾਦੀ ਆਪਦੀ ਦਿਸਣ ਡਈ ਆ ਤੇ ਗਾਂਹ ਹੁਣ ਕੋਈ ਅਗਲਾ ਬੰਨਾ ਦੀਂਹਦਾ ਨਾ ਪਿਛਲਾ ਬੰਨਾ ਦੀਂਹਦਾ। ਇਹੀ ਅਸੀਂ ਤੇ ਜੋ ਵੀ ਸੰਸਥਾ ਕੋਈ ਐਨ ਜੀ ਓ ਲਾ ਲਓ, ਉਹਨਾਂ ਨੂੰ ਕਹਿੰਦੇ ਵੀ ਸਾਨੂੰ ਤੇ ਪੈਲੀ ਬਣਾ ਕੇ ਦੇ ਜਾਣ। ਰੇਤ ਆ ਤੇ ਨਾ ਵਿਕਣ ਵਾਲੀ ਆ ਤੇ ਨਾ ਵੇਚਣ ਵਾਲੀ ਆ ਤੇ ਨਾ ਕਿਸੇ ਨੇ ਅਗਲੇ ਪਾਸੇ ਲਵਾਉਣੀ ਏ। ਤੇ ਇਹਦੀ ਪੈਲੀ ਬਣਾ ਕੇ ਇਤਨਾ ਪੱਧਰੀ ਕਰਨ ਦਾ ਮਤਲਬ ਨਹੀਂ, ਇਹਦੇ ਵਿੱਚ ਮਿੱਟੀ ਵੀ ਪਾਉਣੀ ਪੈਣੀ ਆ। ਸਾਡੇ ਕੋਲ ਤੇ ਮਿੱਟੀ ਜੋਗੇ ਵੀ ਪੈਸੇ ਨਹੀਂ ਹੈਗੇ ਜੋ।
ਜੇ ਇੱਕ ਗੱਲ ਕੀਤੀ ਜਾਵੇ, ਇੱਕ ਕਿੱਲੇ ਦੇ ਵਿੱਚੋਂ ਜਾਂ ਚ- ਇਹਨੂੰ ਰੇਤਾ ਚੁਕਾਉਣੀ ਹੋਵੇ, ਮਿੱਟੀ ਪਾਉਣੀ ਹੈ, ਕਿੰਨਾ ਖਰਚਾ ਆਉਂਦਾ ਜੀ?
ਇੱਕ ਲੱਖ ਰੁਪਏ ਦੇ ਉੱਤੇ ਲੱਗੂਗਾ ਜੀ।
ਤੇ ਇੰਨੀ ਕੋਈ ਗੁੰਜਾਇਸ਼ ਵਗੈਰਾ ਕਿਸ ਤਰ੍ਹਾਂ ਦੀ?
ਨਹੀਂ, ਹੈ ਨਹੀਂ ਸਾਡੇ ਕੋਲ ਕੋਈ ਗੁੰਜਾਇਸ਼ ਨਹੀਂ।
ਤੇ ਸਰਕਾਰ ਕਹਿੰਦੀ ਵੀਹ ਹਜ਼ਾਰ ਮੁਆਵਜ਼ਾ, ਕਿ ਜਾਇਜ਼ ਹੈ ਕੋਈ ਉਹ?
ਵੀਹ ਹਜ਼ਾਰ ਮਾਜ ਬਿਨਾਂ ਕੀ ਹੈ, ਵੀਹ ਵੀਹ ਹਜ਼ਾਰ ਰੁਪਈਆ ਦਾ ਖਰਚਾ ਆ ਗਿਆ ਝੋਨੇ ਦੇ ਉੱਤੇ ਕਿੱਲੇ ਦਾ। ਹੁਣ ਮੇਰਾ ਆਪਦਾ ਅੱਠ ਕਿੱਲੇ ਝੋਨਾ ਸੀ ਤੇ ਅਹ, ਕੁਛ ਠੇਕੇ ਤੇ ਕੁਛ ਮੇਰੀ ਆਪਦੀ ਸੀ। ਛੇ ਸੱਤ ਲੱਖ ਦਾ ਤਾਂ ਮੇਰਾ ਆਪਦਾ ਹੀ ਨੁਕਸਾਨ ਆ। ਤੁਸੀਂ ਦੱਸੋ ਸੱਠ ਹਜ਼ਾਰ ਦੇ ਹਿਸਾਬ ਨਾਲ ਤੇ ਉਹ ਵੀਹ ਹਜ਼ਾਰ ਦੇ ਨਾਲ ਕੀ, ਅੱਠਾਂ ਕਿੱਲਿਆਂ ਦੇ ਡੇਢ ਲੱਖ ਰੁਪਈਆ ਸਾਨੂੰ ਦੇ ਕੇ ਜੇ ਉਹ ਵੀ ਕਈ ਪਟਵਾਰੀਆਂ ਨੇ ਬਣਾਉਣੇ, ਕਿਸੇ ਨੇ ਬਣਾਉਣੇ, ਕਿਸੇ ਨੇ ਬਣਾਉਣੇ ਨਹੀਂ ਕਿ ਸਾਨੂੰ ਤੇਈ ਚ ਵੀ ਨਹੀਂ ਮਿਲਿਆ।
ਮੇਰੇ ਨਾਲ ਹੋਰ ਵੀ ਕਿਸਾਨ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਭਾਜੀ, ਕੀ ਨਾਮ ਜੀ ਤੁਹਾਡਾ?
ਕੁਲਵੰਤ ਸਿੰਘ ਜੀ।
ਕੁਲਵੰਤ ਸਿੰਘ ਜੀ, ਕਿੰਨੀ ਆਪਣੀ ਫਸਲ ਮਾਰੀ ਗਈ ਤੇ ਕਿੰਨੀ ਜ਼ਮੀਨ 'ਚ ਰੇਤਾ ਪੈ ਗਈ ਆਪਣੀ?
ਵੀਰ ਜੀ, ਸਾਰੀ ਜ਼ਮੀਨਾਂ ਦੇ ਵਿੱਚ ਰੇਤਾ ਭਰ ਚੁੱਕੀ ਆ। ਦਸ ਕਿੱਲੇ ਥਾਂ ਝੋਨਾ ਹੈ ਜਿਹੜਾ, ਉਹ ਵੀ ਸਾਰਾ ਖਰਾਬ ਹੋ ਚੁੱਕਾ। ਠੇਕੇ ਜ਼ਮੀਨ ਲਈ ਹੋਈ ਸੀ ਤੇ ਉਹ ਝੋਨਾ ਸਾਰਾ ਖਰਾਬ ਹੋ ਗਿਆ, ਉਹਦੇ ਪੈਲੀ ਦੇ ਵਿੱਚ ਸਾਰੀ ਜੇ ਰੇਤਾ ਭਰ ਚੁੱਕੀ ਆ। ਤੇ ਆੜ੍ਹਤ ਤੋਂ ਪੈਸੇ ਲੈ ਕੇ ਠੇਕਾ ਭਰਿਆ ਹੋਇਆ ਸੀ, ਲਵਾਈ ਦਿੱਤੀ ਹੋਈ ਸੀ, ਸਾਰਾ ਖਰਚਾ ਕੀਤਾ ਆ, ਉਹ ਵੀ ਸਾਰਾ ਪੱਲੇ ਹੋ ਗਿਆ ਸਾਰਾ। ਤਾਂ ਅਸੀਂ ਤੇ ਇਹੋ ਮੰਗ ਕਰਦੇ ਕੋਈ ਕੋਈ ਸਾਡੀ ਆਣ ਕੇ ਸੰਸਥਾ ਬਾਂਹ ਫੜੇ, ਕੋਈ ਆਣ ਕੇ ਇਹਨਾਂ ਜ਼ਮੀਨਾਂ ਨੂੰ ਪੱਧਰ ਕੀਤਾ ਜਾਵੇ, ਕੋਈ ਬੀਜ ਖਾਦ ਨਾਲ ਦਿੱਤਾ ਜਾਵੇ ਤੇ ਮਿੱਟੀ ਇਹਨਾਂ ਦੇ ਵਿੱਚ ਪਾਈ ਜਾਵੇ।
ਜੇ ਗੱਲ ਕੀਤੀ ਜਾਵੇ, ਝੋਨਾ ਤੇ ਤੁਹਾਡਾ ਮਰ ਗਿਆ, ਜੇ ਜ਼ਮੀਨ ਪੱਧਰੀ ਹੁੰਦੀ ਆ ਤੇ ਕੋਈ ਕਣਕ ਵਗੈਰਾ ਬੀਜਣ ਦੀ ਆਸ ਹੈਗੀ ਕੋਈ?
ਜੇ ਜ਼ਮੀਨ ਪੱਧਰ ਹੋ ਜਾਵੇ ਤੇ ਜੇ ਪਾਣੀ ਲਹਿਣ ਦੇ ਨਾਲ ਜ਼ਮੀਨ ਪੱਧਰ ਹੋ ਜੇ ਤੇ ਫਿਰ ਤਾਂ ਕੋਈ ਮਾੜੀ ਚੰਗੀ ਕਣਕ ਹੋ ਸਕਦੀ, ਕੋਈ ਝਾਕ ਹੈਗੀ, ਤੇ ਜੇ ਨਾ ਹੋਈ ਤੇ ਫਿਰ ਨਹੀਂ ਕਿ ਸਾਨੂੰ ਕੋਈ ਝਾਕ ਹੈਗੀ ਆਸ ਕੋਈ ਇੱਥੇ।
ਮੇਰੇ ਨਾਲ ਨੌਜਵਾਨ ਕਿਸਾਨ ਮੌਜੂਦ, ਉਹਨਾਂ ਨਾਲ ਗੱਲ ਕਰਦੇ ਹਾਂ। ਜੇ ਵੀਰ ਜੀ, ਜਿਹੜੀ ਰੇਤਾ ਪਈ ਆ, ਜੇ ਗੱਲ ਕੀਤੀ ਜਾਵੇ, ਇਹ ਰੇਤਾ ਜਿਹੜੀ ਵਿਕਣ ਵਾਲੀ ਹੈਗੀ, ਘਰਾਂ 'ਚ ਲੱਗਣ ਵਾਲੀ ਹੈਗੀ ਕਿਤੇ?
ਨਹੀਂ ਜੀ, ਇਹ ਰੇਤਾ ਨਾ ਤੇ ਵਿਕਣ ਵਾਲੀ ਆ ਤੇ ਨਾ ਕਿਤੇ ਘਰਾਂ 'ਚ ਹੀ ਲੱਗਣ ਵਾਲੀ ਹੈ। ਇਹ ਭੱਸਰ ਜਿਹੀ ਮਿੱਟੀ ਆ, ਨਾ ਪਿਓਰ ਮਿੱਟੀ ਤੇ ਨਾ ਪਿਓਰ ਰੇਤਾ, ਨਾ ਤੇ ਚੱਕੀ ਜਾ ਸਕਦੀ ਹੈ। ਵਿੱਚੇ ਵਿੱਚ ਪੱਧਰ ਕਰਕੇ ਤੇ ਕਿਸਾਨਾਂ ਦੀ ਜਿਹੜੀ ਉਹ ਬਿਜਾਈ ਹੋ ਸਕਦੀ ਹੈ।
ਇਹਦੇ ਲਈ ਫਿਰ ਤੁਹਾਨੂੰ ਕੀ ਕਰਨਾ ਪੈ- ਪਊਗਾ?
ਇਹਦੇ ਲਈ ਟਰੈਕਟਰ, ਟਰੈਕਟਰਾਂ 'ਚ ਪਾਉਣ ਵਾਸਤੇ ਤੇਲ ਤੇ ਪਰ ਏਕੜ ਡੇਢ ਲੱਖ ਰੁਪਈਆ, ਡੇਢ ਤੋਂ ਦੋ ਲੱਖ ਰੁਪਈਆ ਪਰ ਏਕੜ ਖਰਚਾ ਜਿਹੜਾ ਆਉਣਾ ਵਾ। ਇਹ ਕਿਸੇ ਵੀ ਜ਼ਿਮੀਂਦਾਰ ਕੋਲ ਇੰਨੀ ਮਾਇਆ ਨਹੀਂ ਹੈਗੀ ਜਿਹੜਾ ਉਹ ਆਪਣੀ ਜ਼ਮੀਨ ਆਪ ਪੱਧਰ ਕਰ ਸਕੇ, ਤੇ ਕਿਸੇ ਐਨ ਜੀ ਓ ਦੇ ਥਰੂ ਜਾਂ ਸਰਕਾਰ ਬਾਂਹ ਫੜੇ ਤੇ ਇਹ ਹੋ ਸਕਦਾ ਹੈ।
ਜੇ ਦੋ- ਅੱਜ ਗੱਲ ਕੀਤੀ ਜਾਵੇ ਦੋ ਹਜ਼ਾਰ ਤੇਈ ਦੀ, ਦੋ ਹਜ਼ਾਰ ਤੇਈ 'ਚ ਵੀ ਆਪਣੀ ਮਿੱਟੀ ਆਈ ਸੀ ਤੇ ਲੋਕਾਂ ਕੋਲ ਜ਼ਮੀਨਾਂ ਹੁਣ ਤੱਕ ਪੱਧਰੀਆਂ ਹੋਈਆਂ ਸੀ?
ਨਹੀਂ, ਹਜੇ ਤੱਕ ਕਈ ਕਿਸਾਨ ਇਹੋ ਜਿਹੇ ਸੀ ਜਿਨ੍ਹਾਂ ਦੀ ਹਜੇ ਤੱਕ ਜ਼ਮੀਨ ਨਹੀਂ ਪੱਧਰੀ ਹੋਈ। ਉਦੋਂ ਵੀ ਐਨ ਜੀ ਓ ਨੇ ਆ ਕੇ ਜ਼ਮੀਨਾਂ ਪੱਧਰੀਆਂ ਕੀਤੀਆਂ, ਖਾਲਸਾ ਏਡ ਸੰਸਥਾ, ਤੇ ਹਜੇ ਤੱਕ ਉਦੋਂ ਵੀ ਕਈ ਕਿਸਾਨ ਜਿਹੜੇ ਵਾਂਝੇ ਨੇ ਜ਼ਮੀਨਾਂ ਪੱਧਰੀਆਂ 'ਚੋਂ, ਉਹਨਾਂ ਦੀ ਵੀ ਹਲੇ ਰਹਿੰਦੀ ਹੈ ਜੀ।
ਪਿਛਲੇ ਲੰਬੇ ਸਮੇਂ ਤੋਂ ਜਿਹੜੀ ਹੋ ਰਹੀ ਬਰਸਾਤ ਦੇ ਕਾਰਨ ਜਿਹੜਾ ਦਰਿਆ ਆ ਪੂਰੇ ਉਫਾਨ ਤੇ ਸੀ ਤੇ ਇਸ ਦਰਿਆ ਦੇ ਪਾਣੀ ਨੇ ਬੜਾ ਵੱਡਾ ਨੁਕਸਾਨ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਨੂੰ ਕੀਤਾ। ਜੇਕਰ ਗੱਲ ਕਰੀਏ, ਭਾਵੇਂ ਕਿ ਇੱਕ ਵੱਡੀ ਰਾਹਤ ਮਿਲੀ ਹੈ, ਪਰ ਅੱਜ ਅਸੀਂ ਖੜੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਤੇ ਗੁਰਦਾਸਪੁਰ ਦੇ ਬਾਰਡਰ ਏਰੀਏ ਤੇ। ਇੱਕ ਪਾਸੇ ਅਹ, ਮੇਰੇ ਬਿਲਕੁਲ ਸਾਹਮਣੇ ਜਿਹੜਾ ਹੈਗਾ ਹਲਕਾ ਦਸੂਹਾ ਵਿਧਾਨ ਸਭਾ ਪੈਂਦਾ, ਦੂਜੇ ਪਾਸੇ ਜੇਕਰ ਗੱਲ ਕਰੀਏ ਵਿਧਾਨ ਸਭਾ ਕਾਦੀਆਂ ਦੇ ਹਲਕੇ ਦੇ ਵਿੱਚ, ਕਿਉਂਕਿ ਇਹ ਦੋਨੋਂ ਹਲਕੇ ਜਿਹੜੇ ਹੈਗੇ ਆ, ਦੋਨਾਂ ਹਲਕਿਆਂ ਦੇ ਵਿੱਚ ਜ਼ਮੀਨ ਜਿਹੜੀ ਹੈਗੀ ਹੈ ਹੁਸ਼ਿਆਰਪੁਰ ਦੇ ਅਹ, ਜਿਹੜੀ ਹੈਗੀ ਆ ਹੁਸ਼ਿਆਰਪੁਰ ਦੇ ਕੁਝ ਵਸਨੀਕਾਂ ਦੀ, ਕੁਝ ਅ, ਹਲਕਾ ਕਾਦੀਆਂ ਦੇ ਲੋਕਾਂ ਦੀ ਹੈਗੀ ਹੈ ਤੇ ਕਿਸਾਨ ਜਿਹੜੇ ਹੈਗੇ ਬੜੇ ਪਰੇਸ਼ਾਨ ਨੇ। ਜਿੱਥੇ ਪਾਣੀ ਤੋਂ ਪਰੇਸ਼ਾਨ ਸੀ, ਉੱਥੇ ਜੇਕਰ ਗੱਲ ਕਰੀਏ ਤੇ ਇਹਨਾਂ ਦੇ ਨਾਲ ਗੱਲਬਾਤ ਕਰਦੇ ਆ। ਇਹਨਾਂ ਦੀ ਸੈਂਕੜੇ ਅ, ਏਕੜ ਜਿਹੜੀ ਜ਼ਮੀਨ ਹੈਗੀ ਆ ਉਹ ਹੜ੍ਹ ਦੇ ਵਿੱਚ ਰੁੜ ਗਈ ਹੈ। ਇਹਨਾਂ ਨੂੰ ਪਤਾ ਨਹੀਂ ਹੈਗਾ ਕਿੰਨੀ ਕੁ ਜ਼ਮੀਨ ਜਿਹੜੀ ਰੁੜ ਗਈ ਹੈ ਤੇ ਨਾਲ ਨਾਲ ਜਿਹੜੀ ਹੈਗੀ ਹੈ ਇਸ ਵੇਲੇ ਅ, ਫਸਲਾਂ ਦੇ ਵਿੱਚ ਰੇਤਾ ਜਿਹੜੀ ਹੈ ਦੋ ਦੋ ਢਾਈ ਢਾਈ ਫੁੱਟ ਜਿਹੜੀ ਰੇਤਾ ਚੜ੍ਹ ਗਈ ਹੈ ਤੇ ਬੜੀਆਂ ਪਰੇਸ਼ਾਨੀਆਂ ਨੇ ਕਿਸਾਨਾਂ ਨੂੰ। ਆਓ ਗੱਲ ਕਰਦੇ ਹਾਂ, ਸਾਡੇ ਨਾਲ ਮੌਜਪੁਰ ਦੇ ਸਰਪੰਚ ਜਿਹੜੇ ਹੈਗੇ ਨੇ ਇਸ ਵੇਲੇ ਮੌਜੂਦ ਨੇ ਦਲਵੀਰ ਸਿੰਘ ਜੀ। ਕੀ ਕਹਿਣਾ ਇਹਨਾਂ ਦਾ ਹੈਗਾ?
ਸਾਡਾ ਸਰਕਾਰ ਤੋਂ ਇਹੋ ਹੀ ਕਹਿਣਾ ਵਾ ਜੀ, ਸਾਡੇ ਸਾਰਾ ਗੰਨਾ ਜਿਹੜਾ ਵਾ ਉਹ ਸਾਰਾ ਨੱਪਿਆ ਗਿਆ ਵਾ ਰੇਤਾ ਪੈ ਕੇ। ਹੁਣ ਸਰਕਾਰ ਕਹਿ ਰਹੀ ਹੈ ਵੀ ਦੋ ਡੇਢ ਮਹੀਨੇ ਦਾ ਟਾਈਮ ਦੇਣ ਡਈ ਹੈ, ਘੱਟੋ ਘੱਟ ਛੇ ਮਹੀਨੇ ਦਾ ਟਾਈਮ ਦੇਵੇ ਰੇਤਾ ਮਿੱਟੀ ਚੁੱਕਣ ਦਾ। ਅਜੇ ਤੱਕ ਤੇ ਦੋ ਮਹੀਨੇ ਤੇ ਰਸਤੇ ਹੀ ਨਹੀਂ ਸੁੱਕਣੇ, ਰਸਤੇ ਬਣਨੇ ਹੀ ਨਹੀਂ ਕਿਤੇ, ਰੇਤਾ ਅਸੀਂ ਕਾਹਦੇ ਨਾਲ ਚੁੱਕ ਲੈਣੀ ਹੈ ਇੱਥੋਂ। ਸਾਹਮਣੇ ਸਾਡੇ ਸਾਰਾ ਤਿੰਨ ਸੌ ਏਕੜ ਜ਼ਮੀਨ ਆ ਜਿਹੜੀ ਰੁੜ ਗਈ ਆ, ਪੱਥਰ ਇੱਥੇ ਲੱਗਾ ਨਹੀਂਗਾ। ਪਾਰਲੇ ਪਾਸੇ ਸਟੱਡ ਲੱਗੇ ਆ, ਸਾਡੇ ਇੱਧਰ ਕੋਈ ਸਟੱਡ ਨਹੀਂਗਾ। ਉਹਦੇ ਨਾਲ ਸਾਡੀ ਮੋਜਪੁਰ ਦੀ ਨਵੀਆਂ ਬਾਗੜੀਆਂ, ਮਿੱਠਾ ਪਿੰਡ ਆ ਜਿੱਥੇ ਅਸੀਂ ਖੜੇ ਆ, ਖੰਨੀਆਂ ਪਿੰਡ ਦੀ ਜ਼ਮੀਨ ਆ, ਇੱਥੋਂ ਸਾਰੀ ਆ ਰੁੜ ਗਈ ਹੈ। ਅਗਲੇ ਪਿੰਡ ਵੀ ਸਾਰੇ ਰੁੜ ਗਏ ਨੇ, ਅੱਬੇ ਪਿੰਡ ਦੀ ਵੀ ਰੁੜ ਗਈ ਹੈ ਜੀ। ਕੁਛ ਹੁਸ਼ਿਆਰਪੁਰ ਦੀ ਸਾਡੇ ਕੋਲ ਸੀ, ਉਹ ਵੀ ਰੁੜ ਗਈ ਹੈ।
ਕੀ ਮੰਗ ਕਰਦੇ ਤੁਸੀਂ?
ਅਸੀਂ ਸਰਕਾਰ ਤੋਂ ਇਹੋ ਮੰਗ ਮੰਗ ਕਰਦੇ ਹਾਂ ਵੀ ਇਹਨੂੰ ਸਾਨੂੰ ਉੱਚ ਉੱਚ ਮੁਆਵਜ਼ਾ ਦਿੱਤਾ ਜਾਵੇ ਤੇ ਇੱਥੇ ਸਟੱਡ ਲੱਗਣ।
ਦੋ ਹਜ਼ਾਰ ਤੇਈ ਚ ਵੀ ਪਾਣੀ ਆਇਆ ਸੀ, ਉਦੋਂ ਵੀ ਦਸ ਦਸ ਕਿੱਲੇ ਜਿਹੜੀ ਗਾਂਹ ਜ਼ਮੀਨ ਸੀ ਸਾਡੀ ਸਾਰੀ ਰੁੜ ਗਈ ਆ। ਇਸ ਕਰਕੇ ਅਸੀਂ ਹ- ਸਰਕਾਰ ਅੱਗੇ ਇਹੋ ਬੇਨਤੀ ਕਰਦੇ ਹਾਂ, ਸਾਡੇ ਨਾਲ ਸਟੈਡ ਲਾਈ ਜਾਣ।
ਸਾਡੇ ਇਹੋ ਹੀ ਕਹਿਣਾ ਮੰਗ ਕਰਦੇ ਆ ਵੀ ਜੇ ਸਾਡੇ ਜਿੰਨੀ ਜ਼ਮੀਨ ਰੁੜੀ ਆ, ਫਸਲਾਂ ਸਮੇਤ ਸਾਰੀ ਜ਼ਮੀਨ ਰੁੜ ਗਈ ਆ ਤੇ ਬਾਕੀ ਜ਼ਮੀਨ ਦੇ ਵਿੱਚ ਰੇਤਾ ਬਹੁਤ ਚੜ੍ਹ ਚੁੱਕਾ ਵਾ ਤੇ ਇਹਨੂੰ ਚੁੱਕਣ ਵਾਸਤੇ ਇੱਕ ਟਾਈਮ ਵਧਾਇਆ ਜਾਵੇ ਤੇ ਜੇ ਅਸੀਂ ਤਾਂ ਹੀ ਸਾਡਾ ਬਚਾਅ ਅੱਗੇ ਸਟੱਡ ਲੱਗਣ, ਸਾਡੇ ਬਾਕੀ ਜ਼ਮੀਨ ਬਚਾਈ ਜਾਵੇ। ਇਹੋ ਪ੍ਰਸ਼ਾਸਨ ਨੂੰ ਮੰਗ ਕਰਦੇ ਆ। ਸਾਡਾ ਸਟੱਡ ਬਹੁਤ ਜ਼ਰੂਰੀ ਨੇ, ਜੇ ਨਹੀਂ ਲੱਗਦੇ ਤੇ ਬਾਕੀ ਜ਼ਮੀਨ ਸਾਡੀ ਸਾਡੀ ਰੁੜ ਸਕਦੀ।
ਕਿਸਾਨ ਦੀ ਜੂਨ ਬੁਰੀ, ਤੜਫ ਤੜਫ ਮਰ ਜਾਣਾ। ਇਹ ਸਤਰਾਂ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਪੰਜਾਬ ਦੇ ਵਿੱਚ ਇੱਕ ਮਹੀਨਾ ਹੋ ਗਿਆ ਲਗਾਤਾਰ ਬਾਰਿਸ਼ਾਂ ਪੈ ਰਹੀਆਂ ਸੀ ਪਹਾੜਾਂ ਦੇ ਵਿੱਚ ਤੇ ਪੰਜਾਬ ਦੇ ਕਿਸਾਨਾਂ ਨੂੰ ਤਬਾਹ ਕਰਕੇ ਗਈਆਂ। ਹੁਣ ਪਾਣੀ ਬਿਆਸ ਦਾ ਵਾਪਸ ਗਿਆ ਤਾਂ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਪਾਣੀ ਦੇ ਨਾਲ ਇਹ ਹਾਲਾਤ ਕੀ ਬਣ ਗਏ ਨੇ। ਇਹ ਖੇਤ ਸੀਗੇ, ਇਹ ਝੋਨਾ ਸੀਗਾ ਜਿਹੜੇ ਕਿ ਬਿਲਕੁਲ ਖਤਮ ਹੋ ਗਿਆ। ਇੱਥੇ ਕਰੀਬ ਛੇ ਛੇ ਸੱਤ ਫੁੱਟ। ਹੁਣ ਤੁਹਾਨੂੰ ਦੱਸਦੇ ਹਾਂ ਕਿ ਪਾਣੀ ਜਾਣ ਤੋਂ ਬਾਅਦ, ਪਾਣੀ ਵਾਪਸ ਗਿਆ, ਪਾਣੀ ਉਤਰਿਆ, ਉਸ ਤੋਂ ਬਾਅਦ ਕੀ ਹਾਲਾਤ ਨੇ ਔਰ ਸਾਡੇ ਨਾਲ ਕੁਝ ਕਿਸਾਨ ਵੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ।
ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੁਸੀਂ ਕਿਸਾਨ ਹੋ, ਕੀ ਹਾਲਾਤ ਨੇ ਇਸ ਟਾਈਮ?
ਹਾਂਜੀ।
ਪਾਣੀ ਜਿਹੜਾ ਵਾਪਸ ਗਿਆ, ਅੱਜ ਹੀ ਵਾਪਸ ਗਿਆ ਰਾਤੀ?
ਨਹੀਂ, ਅੱਜ ਹੋ ਗਏ ਚਾਰ ਪੰਜ ਦਿਨ।
ਹੂੰ
ਹਾਂ, ਚਾਰ ਪੰਜ ਦਿਨ ਬਸ ਗਿਆ ਤੇ ਹੁਣ ਅਜੇ ਵੀ ਪਾਣੀ ਖੜਾ ਹੈ ਝੋਨੇ 'ਚ।
ਹੂੰ
ਹਾਂ, ਅਜੇ ਵੀ ਪਾਣੀ ਖੜਾ ਹੈ।
ਕੀ ਕਹਿਣਾ, ਜਿੱਦਾਂ ਮਤਲਬ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਹੁਣ ਸਾਹਮਣਾ ਕਰਨਾ ਪਵੇਗਾ?
ਬਹੁਤ ਨੁਕਸਾਨ
ਹੁਣ ਕਿ ਪਾਣੀ ਵਾਪਸ ਜਾ ਰਿਹਾ ਵਾ, ਮੁਸ਼ਕ ਆ ਰਹੀ ਆ, ਬਦਬੂ ਆ ਰਹੀ ਆ, ਕਿੰਨਾ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ?
ਵੀ ਸਾਨੂੰ, ਹਾਂ, ਬਹੁਤ ਸਾਨੂੰ ਜੀ ਮੁਆਵਜ਼ਾ ਮਿਲਣਾ ਚਾਹੀਦਾ, ਖਰਾਬਾ ਮਿਲਣਾ ਚਾਹੀਦਾ, ਖੇਤੀ ਕਿਵੇਂ ਕਣਕ ਨੂੰ ਬੀਜਾਂ ਦੇ ਉਹ ਕਰਨਾ ਚਾਹੀਦਾ, ਇਹਨਾਂ ਸਰਕਾਰ ਨੇ ਕਰਨਾ, ਇਹਨਾਂ ਨੂੰ ਲੈਣਾ ਅਸੀਂ। ਹਾਂ,
ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਹਾਲਾਤ ਅਸੀਂ ਦੇਖਦੇ ਹਾਂ ਬਹੁਤ ਮਾੜੇ। ਕਿੰਨਾ ਕਿੰਨਾ ਪਾਣੀ ਸੀ ਇੱਥੇ ਜੀ?
ਪਾਣੀ ਇੱਥੇ ਛੇ ਫੁੱਟ, ਪੰਜ ਫੁੱਟ, ਛੇ ਫੁੱਟ ਰਿਹਾ।
ਪੰਜ ਛੇ ਫੁੱਟ।
ਹਾਂ, ਮਹੀਨਾ।
ਕਿੰਨਾ ਚਿਰ ਪਾਣੀ ਰਿਹਾ ਇੱਥੇ? ਇੱਕ ਮਹੀਨਾ।
ਹਾਂ, ਲਗਾਤਾਰ ਹੀ
ਇੱਕ ਮਹੀਨਾ ਲਗਾਤਾਰ ਪਾਣੀ। ਇਹ ਇਹ ਖੇਤ ਹੀ ਸੀਗੇ ਸਾਰੇ ਇਹਨਾਂ ਦੇ ਵਿੱਚ?
ਸਾਰਾ ਖੇਤ ਐਂ ਕਤਨਾ ਇਹ ਨਾ ਕਦੇ ਇੰਨਾ ਹੇਠਾਂ ਲੈ ਜਾਂਦਾ, ਫਿਰ ਇੰਨਾ ਚੜ੍ਹ ਜਾਂਦਾ ਇੱਥੋਂ ਇੰਨਾ, ਫਿਰ ਉਤਾਂ ਚੜ੍ਹ, ਮਹੀਨਾ ਇਵੇਂ ਰਿਹਾ ਹੈ।
ਹੂੰ
ਕਦੇ ਥੱਲੇ ਗਿਆ ਤਾਂ ਥੋੜ੍ਹਾ ਇੰਨਾ ਕੋ ਫਿਰ ਉੱਪਰ ਹੋ ਗਿਆ, ਇਹ ਹਰ ਮਹੀਨਾ ਹੀ ਰਿਹਾ।
ਇੱਕ ਮਹੀਨਾ। ਇਹ ਕਿਹੜਾ ਪਿੰਡ ਆ ਜੀ?
ਇਹ ਪਿੰਡ ਇਹ ਕੰਮੇ ਵਾਲਾ ਤੇ ਬਾਗੂ ਗੱਟਾ।
ਦਾ ਆ ਝੋਨੇ ਦਿਸਦੇ ਆ, ਕਿ ਇਹ ਇਹਨਾਂ ਦੇ ਵਿੱਚੋਂ ਕੁਝ ਨਿਕਲੂਗਾ ਜਾਂ ਬਸ ਖਤਮ ਹੋ ਗਿਆ ਜੀ?
ਹਾਂ,
ਨਹੀਂ, ਬਸ ਖਤਮ ਹੋ ਗਿਆ, ਖਤਮ।
ਖਤਮ ਹੋ ਗਿਆ ਜੀ, ਖਤਮ, ਇਹਦਾ ਕੁਛ ਨਹੀਂ ਬਣਨਾ, ਕੁਛ ਨਿਕਲ।
ਕਿੰਨਾ ਕੁ ਨੁਕਸਾਨ ਹੋ ਗਿਆ ਜ਼ਿਮੀਂਦਾਰ ਦਾ ਇੱਕ ਜਣੇ ਇੱਕ ਕਿੱਲੇ ਦਾ?
ਇਹ ਹੁਣ ਸਾਹਿਬ, ਹਾਂ ਹਾਂ ਹਾਂ, ਅੱਸੀ ਸੱਤਰ ਨੱਬੇ ਹਜ਼ਾਰ ਵੀ ਨਿਕਲ ਜਾਂਦਾ ਹੈ।
ਕਿੱਲੇ ਦਾ ਤਾਂ ਅੱਸੀ ਹਜ਼ਾਰ ਦਾ ਝੋਨਾ ਹੁੰਦਾ ਸੀ ਤੇ ਨੁਕਸਾਨ ਹੋ ਗਿਆ ਅੱਸੀ ਹਜ਼ਾਰ ਦਾ ਕਿੱਲੇ ਦਾ।
ਹਾਂ, ਖਰਚਾ ਹੁਣ ਅੰਦਾਜ਼ੇ ਵਾਹਵਾ ਹੀ ਹੋ ਗਿਆ ਤਰ੍ਹਾਂ ਤੇ ਦਸ ਦਾ ਅੱਠ ਹਜ਼ਾਰ ਤੇ ਲਾਭ ਹੀ ਹੋ ਗਈ।
ਤੇ ਖਰਚਾ ਕਿੰਨਾ ਆ ਗਿਆ ਸੀ ਇਹਦੇ ਤੇ? ਹੂੰ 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 ਚਲੋ ਸਾਡੇ ਨਾਲ ਹੋਰ ਵੀ ਕਿਸਾਨ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਹਾਂਜੀ
ਕੀ ਕਹਿਣਾ ਜੀ, ਬਹੁਤ ਹਾਲਾਤ ਮਾੜੇ ਨੇ।
ਹਾਂਜੀ ਹਾਂਜੀ ਬਹੁਤ, ਹਾਂਜੀ ਹਾਂਜੀ
ਅਸੀਂ ਦੇਖਿਆ ਕਿ ਪਾਣੀ ਵਾਪਸ ਜਾਣ ਤੋਂ ਬਾਅਦ ਅਸਲੀ ਜਿਹੜੀ ਆ ਚੁਣੌਤੀ ਦਾ ਸਾਹਮਣਾ ਹੁਣ ਕਰਨਾ ਪੈਣਾ ਤੁਹਾਨੂੰ।
ਹਾਂ ਹਾਂਜੀ ਹਾਂਜੀ ਅਜੇ ਬਹੁਤ ਖਰਚਾ ਹੋਣਾ ਇਹਦੇ ਤੇ, ਅਜੇ ਕਈਆਂ ਨੇ ਰੇਤਾ ਪੈ ਗਈ ਆ ਤੇ ਜ਼ਮੀਨ ਬਹੁਤ ਖਰਾਬ ਹੋ ਗਈ ਆ ਤੇ ਬਹੁਤ ਖਰਚਾ ਹੋਣਾ। ਹਾਂਜੀ, ਇਹਦੇ ਤੇ ਅਜੇ ਬਹੁਤ ਟਾਈਮ ਲੱਗਣਾ, ਅਜੇ ਬੱਤਰ ਆਉਣ ਤੇ ਵੀ ਟਾਈਮ ਲੱਗਣਾ ਪਾਣੀ।
ਹਾਂ ਹਾਂ ਹੂੰ ਚਲੋ ਸਾਡੇ ਨਾਲ ਹੋਰ ਵੀ ਕਿਸਾਨ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ।
ਹਾਂਜੀ, ਬਹੁਤ।
ਬਹੁਤ ਹਾਲਾਤ ਮਾੜਿਆਂ ਦੇ ਵਿੱਚ ਲੰਘੇ ਹੋ, ਫਸਲਾਂ ਖਤਮ ਹੋ ਗਈਆਂ, ਪਰਿਵਾਰ ਦਾ ਜੀਣਾ, ਪਰਿਵਾਰ ਨੂੰ ਖਰਚੇ ਝੱਲਣੇ ਪਰਿਵਾਰ ਦੇ ਬਹੁਤ ਔਖੇ ਹੋ ਗਏ ਕਿਸਾਨ ਲਈ।
ਹਾਂਜੀ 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 ਹਾਂਜੀ। ਓਕੇ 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 ਓਕੇ।
ਕੀ ਕਹਿਣਾ ਤੁਹਾਡਾ?
ਕਹਿਣਾ ਇਹ ਵੀ ਸਾਨੂੰ ਸਰਕਾਰ ਕੁਛ ਨਾ ਕੁਛ ਮਦਦ ਦੇਵੇ ਅਤੇ ਮੰਨ ਲਓ ਵੀ ਫਸਲਾਂ ਸਾਡੀਆਂ ਅੱਸੀ ਸੱਤਰ ਅੱਸੀ ਅੱਸੀ ਹਜ਼ਾਰ ਦੀਆਂ ਖਰਾਬ ਹੋਈਆਂ ਨੇ ਅਤੇ ਵੀਹ ਪੱਚੀ ਪੱਚੀ ਹਜ਼ਾਰ ਸਾਡਾ ਖਰਚਾ ਵੀ ਹੋਇਆ ਉੱਪਰ।
ਹਾਂ ਹਾਂ ਹਾਂ
ਸਾਨੂੰ ਸਰਕਾਰ ਮਤਲਬ ਮਦਦ ਦੇਵੇ ਇਹਦੀ।
ਕਿੰਨਾ ਕਿੰਨਾ ਖਰਚਾ ਆ ਗਿਆ ਤੁਹਾਡਾ ਇੱਕ ਕਿੱਲੇ ਤੇ ਪ੍ਰਤੀ ਕਿੰਨਾ ਖਰਚਾ ਆ ਗਿਆ ਹੋਊਗਾ
ਪੱਚੀ ਹਜ਼ਾਰ ਰੁਪਈਆ ਕਿੱਲੇ ਦਾ ਖਰਚਾ ਆ ਗਿਆ ਇਹਦੇ ਪਹਿਲਾਂ ਪਹਿਲਾਂ।
ਪਹਿਲਾਂ ਪਹਿਲਾਂ ਜਦੋਂ?
ਹਾਂਜੀ ਹਾਂਜੀ ਹਾਂਜੀ।
ਤਾਂ ਬਾਕੀ ਹੁਣ ਜਿਹੜੀ ਆਮਦਨ ਹੋਣੀ ਸੀ
ਆਮਦਨ ਆਉਣੀ ਅੱਸੀ ਅੱਸੀ ਹਜ਼ਾਰ ਰੁਪਈਆ, ਸੱਤਰ ਹਜ਼ਾਰ ਰੁਪਈਆ, ਅੱਸੀ ਹਜ਼ਾਰ ਰੁਪਈਆ ਕਿੱਲੇ ਦਾ ਆਉਣੀ ਸੀ ਆਮਦਨ।
ਅੱਸੀ ਇੱਕ ਲੱਖ, ਇੱਕ ਲੱਖ ਪੰਜ ਹਜ਼ਾਰ ਹਿਸਾਬ ਨਾਲ।
ਟੋਟਲ ਕਿੰਨਾ? ਸਵਾ ਕੁ ਲੱਖ ਦੇ ਕਰੀਬ
ਹਾਂਜੀ ਹਾਂਜੀ।
ਹਾਂ, ਸਵਾ ਕੁ ਲੱਖ ਦੇ ਕਰੀਬ ਟੋਟਲ ਇੱਕ ਏਕੜ 'ਤੇ।
ਇੱਕ ਏਕੜ ਤੇ। ਕੀ ਕਹਿਣਾ ਸਰਕਾਰ ਨੂੰ?
ਸਰਕਾਰ ਨੂੰ ਇਹੋ ਵੀ ਸਰਕਾਰ ਮਦਦ ਦੇਵੇ ਸਾਨੂੰ, ਇਹ ਮਤਲਬ ਵੀ ਖਰਾਬੀ ਹੋਈ ਅੱਗੇ ਸਾਨੂੰ ਹੁਣ ਉਮੀਦ ਨਹੀਂ ਕਿ ਬੀਜਣ ਦੀ ਵੀ ਅਜੇ ਪੈਲੀ ਪੱਤਰ ਆ ਜਾਵੇ ਦੀ ਜਾਂ ਵੀ ਕਿਰੇ ਰੇਤਾ ਪਾ ਗਿਆ, ਕਿਰੇ ਕੁਛ ਕਰ ਗਿਆ ਵੀ ਇਹਦੀ।
ਕਿੰਨੀ ਕਿੰਨੀ ਰੇਤਾ ਕਹਿੰਦੇ ਪਿੱਛੇ ਬਹੁਤ ਖੇਤਾਂ ਦੇ ਵਿੱਚ ਪਾ ਦਿੱਤੀ, ਕਿੰਨੀ ਕੁ ਪਾ ਦਿੱਤੀ ਉੱਥੇ?
ਹਾਂ, ਰੇਤਾ ਬਹੁਤ ਪਾ ਗਿਆ ਪਿੱਛੇ, ਰੇਤਾ ਪੰਜ ਪੰਜ ਫੁੱਟ ਪਾਤੀ ਆ।
ਓਏ ਹੋਏ ਹੋਏ, ਠੀਕ ਆ, ਠੀਕ ਆ।
ਹਾਂ, ਅਤੇ ਇਹਦੇ 'ਚ ਸਾਨੂੰ ਮਤਲਬ ਵੀ ਅਜੇ ਕੋਈ ਉਮੀਦ ਨਹੀਂ ਗੀ।
ਹੜ੍ਹਾਂ ਦੇ ਨਾਲ ਹਰ ਪਾਸੇ ਪੰਜਾਬ ਦੇ ਵਿੱਚ ਤਬਾਹੀ ਹੀ ਤਬਾਹੀ ਦੇਖਣ ਨੂੰ ਮਿਲ ਰਹੀ ਹੈ ਅਤੇ ਸਭ ਤੋਂ ਜ਼ਿਆਦਾ ਤਬਾਹੀ ਹੋਈ ਹੈ ਕਿਸਾਨਾਂ ਦੀ, ਜਿਨ੍ਹਾਂ ਦੇ ਘਰ ਅਤੇ ਉਹਨਾਂ ਦੀਆਂ ਫਸਲਾਂ ਜਿਹੜੀਆਂ ਉਹ ਬਰਬਾਦ ਹੋ ਚੁੱਕੀਆਂ ਨੇ। ਗੱਲ ਕਰੀਏ ਬਮਿਆਲ ਸੈਕਟਰ ਦੀ ਤਾਂ ਰਾਵੀ ਦਰਿਆ ਨੇ ਇੱਥੋਂ ਦੇ ਕਰੀਬ ਅੱਸੀ ਪਿੰਡ ਜਿਹੜੇ ਆ ਉਹ ਕਾਫੀ ਪ੍ਰਭਾਵਿਤ ਕੀਤੇ ਹਨ। ਹਰ ਪਾਸੇ ਤਬਾਹੀ ਦੇ ਮੰਜ਼ਰ ਨਜ਼ਰ ਆ ਰਹੇ ਹਨ। ਹੁਣ ਕਿਸਾਨਾਂ ਦੇ ਨਾਲ ਗੱਲ ਕਰਦੇ ਹਾਂ, ਕਿਉਂਕਿ ਕਾਫੀ ਨੁਕਸਾਨ ਜਿੱਥੇ ਫਸਲਾਂ ਦਾ ਹੋਇਆ ਹੈ, ਉੱਥੇ ਹੀ ਅਗਲੀਆਂ ਫਸਲਾਂ ਕਿੱਦਾਂ ਬੀਜੀਆਂ ਜਾਣਗੀਆਂ। ਸਾਡੇ ਨਾਲ ਮੌਜੂਦ ਨੇ ਕਿਸਾਨ, ਉਹਨਾਂ ਦੇ ਨਾਲ ਹੀ ਗੱਲ ਕਰਦੇ ਹਾਂ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ ਔਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੇਰਾ ਮੇਰਾ ਨਾਮ ਰਵੀ ਡੋਗਰਾ ਜੀ। ਅਹ ਜਿਹੜੀ ਇਹ ਫਸਲਾਂ ਬਹੁਤ ਜ਼ਿਆਦਾ ਬਰਬਾਦ ਹੋ ਚੁੱਕੀਆਂ ਹਨ। ਅੱਗੇ ਫਸਲ ਰਾਹਣ ਦਾ ਕੋਈ ਚੱਕਰ ਨਹੀਂ ਬਣੇ ਕਰਦਾ। ਅੱਗੇ ਹੀ ਜਿਹੜੇ ਅਹ, ਅਸੀਂ ਫਸਲਾਂ ਲਾਉਂਦੇ ਹਾਂ, ਬਹੁਤ ਜ਼ਿਆਦਾ ਅਸੀਂ ਕਰਜ਼ੇ ਕੁਰਜ਼ੇ ਫੜ ਕੇ ਲਾਉਂਦੇ ਹਾਂ, ਤੇ ਜਿਹੜੀ ਫਸਲ ਹੈ ਉਹ ਤੇ ਚਲੋ ਇਹ ਤੇ ਬਰਬਾਦ ਹੋ ਹੀ ਗਈ ਹੈ, ਤੇ ਅਗਲੀ ਫਸਲ ਜਿਹੜੀ ਲਾਣੀ ਉਹ ਬੜੀ ਮੁਸ਼ਕਲ ਹੈ। ਉਹ ਕਿਸ ਤਰ੍ਹਾਂ ਲਾਣੀ, ਉਹ ਸਾਨੂੰ ਉਹ ਚੱਕਰ ਆਉਂਦੇ ਪਏ ਵੀ ਕਿਸ ਤਰ੍ਹਾਂ ਲਾਣੀ ਹੈ। ਤੇ ਮਤਲਬ ਕਿ ਜਿਹੜਾ ਸਰਕਾਰ ਨੇ ਕਿਹਾ ਵੀ ਜਿੱਦਾਂ ਤੁਹਾਡੇ ਖੇਤ ਤੁਹਾਡੀ ਰੇਤ, ਜਿਹੜੀ ਰੇਤ ਆ ਉਹ ਸਾਰੀ ਕੱਸੂ ਟਾਈਪ ਹੈ। ਜੇ ਉਹ ਅਸੀਂ ਅ, ਵੇਚਣੀ ਹੋਵੇ ਤੇ ਕਿੱਥੇ ਵੇਚਾਂਗੇ, ਕਿਸ ਤਰ੍ਹਾਂ ਵੇਚਾਂਗੇ? ਸਰਕਾਰ ਨੂੰ ਚਾਹੀਦਾ ਕਿ ਜਿਹੜਾ ਸਾਡਾ ਆ ਜਦ ਵੱਧ ਤੋਂ ਵੱਧ ਸਾਥ ਦਿੱਤਾ ਜਾਏ ਔਰ ਸਾਡੀ ਜਿਹੜੀ ਨੁਕਸਾਨ ਦੀ ਭਰਪਾਈ ਦਾ ਸਾਡੇ ਨਾਲ ਸਾਥ ਦਿੱਤਾ ਜਾਏ।
ਹੁਣ ਜਿੱਦਾਂ ਅਹ, ਸਰਕਾਰ ਨੇ ਕਿਹਾ ਤੁਹਾਡਾ ਖੇਤ ਤੁਹਾਡੀ ਰੇਤ, ਉਹਨੂੰ ਜੇ ਤੁਸੀਂ ਸਾਫ਼ ਕਰਵਾਉਂਦੇ ਹੋ ਜਾਂ ਨਵੀਂ ਫਸਲ ਉਗਾਉਂਦੇ ਹੋ, ਕੀ ਖਰਚਾ ਔਰ ਕਿਹੜੀ ਫਸਲ ਲੱਗੇਗੀ ਹੁਣ?
ਹਾਂਜੀ, ਉਹਦਾ ਬਹੁਤ ਜ਼ਿਆਦਾ ਖਰਚਾ ਜੀ। ਅੱਗੇ ਕਣਕ ਰਾਹਣੀ ਹੈ ਤੇ ਉਹ ਕਿਸ ਤਰ੍ਹਾਂ ਰਾਹਣੀ ਹੈ, ਉਹ ਕਦੋਂ ਕ- ਸਫਾਈ ਕਰਾਂਗੇ, ਕਦੋਂ? ਖੇਤਾਂ ਦੇ ਤੇ ਬੰਨੇ ਵੀ ਨਹੀਂ ਲੱਭਦੇ ਪਏ, ਕਿੱਥੇ ਖੇਤ ਹੈ, ਕੀ ਹੈ, ਕੋਈ ਹਿਸਾਬ ਕਿਤਾਬ ਹੀ ਨਹੀਂ। ਤੇ ਉਹ ਕਿਸ ਤਰ੍ਹਾਂ ਅਸੀਂ ਉਹ- ਉਹਨੂੰ ਭਰਪਾਈ ਕਰਾਂਗੇ? ਉਹ ਤੇ ਬਹੁਤ ਟਾਈਮ ਲੱਗਣਾ ਜੀ।
ਸਾਡੇ ਨਾਲ ਹੋਰ ਵੀ ਇੱਥੇ ਕਿਸਾਨ ਮੌਜੂਦ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ ਕਿ ਆਖਿਰ ਅਹ, ਕਿੰਨਾ ਕੁ ਟਾਈਮ, ਜੇ ਮੰਨ ਲਓ ਇੱਕ ਕਿੱਲਾ ਪੈਲੀ ਹੈ ਤੇ ਕਿੰਨਾ ਟਾਈਮ ਲੱਗਦਾ ਔਰ ਕਿੰਨਾ ਖਰਚਾ ਇਹਨਾਂ ਦਾ ਹੋ ਸਕਦਾ, ਕਿਆ ਸਰਕਾਰ ਇਹਨਾਂ ਦੀ ਮਦਦ ਕਰ ਰਹੀ ਹੈ? ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ ਔਰ ਕੀ ਕਹਿਣਾ ਚਾਹੁੰਦੇ ਹੋ?
ਅਸ਼ੋਕ ਕੁਮਾਰ ਜੀ।
ਹਾਂਜੀ ਅਸ਼ੋਕ ਜੀ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਇਹ ਸਰਕਾਰ ਨੇ ਐਲਾਨ ਕੀਤਾ ਹੈ ਕਿ ਸਾਡਾ ਹੀ ਖੇਤ ਤੁਹਾਡਾ ਖੇਤ ਤੇ ਤੁਹਾਡੀ ਰੇਤ, ਕੀ ਕਹਿਣਾ ਦੇ ਬਾਰੇ?
ਦੇਖੋ ਜੀ, ਰੇਤ ਤਾਂ ਹੈ ਨਹੀਂ ਗੀ, ਉਹ ਤਾਂ ਸਾਰਾ ਕੱਸੂ ਆਇਆ ਪਿਆ। ਹਾਂਜੀ, ਉੱਥੇ ਅਸੀਂ ਕਿੱਦਾਂ ਚੁੱਕਾਂਗੇ ਉਹਨੂੰ ਤੇ ਕਿੱਥੇ ਵੇਚਾਂਗੇ? ਨਾ ਕਿ ਉਹ ਸਫਾਈ ਦਾ ਕੋਈ ਸਾਡੇ ਕੋਲ ਸਾਧਨ ਹੈ ਤੇ ਨਾ ਕਿ ਆ ਅਗਲੀ ਫਸਲ ਲੱਗਣੀ ਆ ਉਹਦੀ। ਹਾਂਜੀ, ਅਗਲੀ ਫਸਲ ਲੱਗਣ ਵਾਸਤੇ ਵੀ ਸਾਨੂੰ ਟਾਈਮ ਲੱਗਣਾ ਉਹਦਾ। ਹਾਂਜੀ, ਉਹ ਕਿੱਥੇ ਲਾਵਾਂਗੇ ਅਸੀਂ ਫਸਲ? ਇਹ ਤੇ ਕੱਸੂ ਚੁੱਕਣ ਦਾ ਹੀ ਟਾਈਮ ਸਾਨੂੰ ਇੰਨਾ ਕੁ ਲੱਗ ਜਾਣਾ ਵੀ ਅਸੀਂ ਕੱਸੂ ਕਿੱਦਾਂ ਚੁੱਕਾਂਗੇ? ਉਹ ਸਰਕਾਰ ਨੂੰ ਚਾਹੀਦਾ ਵੀ ਇਹ ਸਰਕਾਰ ਨੇ ਤਾਂ ਕਹਿ ਦਿੱਤਾ ਵੀ ਜਿਹਦੀ ਰੇ ਅ, ਖੇਤ ਉਹ- ਉਹਦੀ ਰੇਤ, ਰੇਤ ਤੇ ਹੈ ਹੀ ਨਹੀਂ ਉਹਦੇ 'ਚ। ਜੇ ਅਸੀਂ ਰੇਤ ਵੀ ਚੁੱਕੀ ਤਾਂ ਕਿੱਥੇ ਵੇਚਾਂਗੇ ਉਹ? ਇਹ ਸਰਕਾਰ ਨੂੰ ਹੀ ਚਾਹੀਦਾ ਵੀ ਸਾਡੇ ਜਿਹੜੀ ਹੈ ਇਹਦੀ ਮਦਦ ਕੀਤੀ ਜਾਏ, ਵੱਧ ਤੋਂ ਵੱਧ ਜਿਹੜੀ ਰੇਤ ਚੁਕਾਈ ਜਾਏ ਤੇ ਸਾ- ਅਸੀਂ ਜਿਹੜੇ ਫਸਲਾਂ ਲਾਉਣ ਜੋਗੇ ਬਣੀ।
ਇਹ ਜਿਹੜੀ ਹੈ ਮ- ਖੇਤਾਂ ਦੇ ਵਿੱਚ ਮਿੱਟੀ ਪਈ ਹੈ, ਚੁਕਾਉਣ ਯੋਗ ਹੈ ਨਹੀਂ ਗੀ।
ਇਹਨੂੰ ਸਰਕਾਰ ਜਿਹੜੀ ਆ ਜ਼ਮੀਨਾਂ ਦੇ ਵਿੱਚ ਹੀ ਪੱਧਰੀ ਕਰਾਉਣ ਦੇ ਕੋਈ ਨਾ ਕੋਈ ਮਦਦ ਦੇਵੇ, ਕਿਉਂਕਿ ਜਿਹੜੀ ਇਹ ਰੇਤ ਆ ਬਸ ਕੱਸੂ ਜਿਹਾ ਹੈਗਾ, ਇਹ ਨਹੀਂ ਬਾਹਰ ਜਾ ਸਕਦਾ ਜ਼ਮੀਨਾਂ 'ਚੋਂ, ਇਹ ਚੁੱਕਣ ਦੇ ਲਾਇਕ ਹੈ ਨਹੀਂ ਰੇਤ। ਸੌ ਪਰਸੈਂਟ ਹੀ ਜਿਹੜੀ ਉਹ ਖਤਮ ਹੋ ਗਈ ਆ। ਗੰਨਾ ਵੀ ਖਤਮ ਹੋ ਗਿਆ, ਗੰਨੇ ਦੇ ਤਕਰੀਬਨ ਚਾਰ ਚਾਰ ਪੰਜ ਪੰਜ ਫੁੱਟ ਛੇ ਛੇ ਫੁੱਟ ਰੇਤ ਚੜ੍ਹ ਗਈ, ਸਿਰਫ ਗੰਨੇ ਦੇ ਆ ਗਈ ਉੱਪਰੋਂ ਜਿਹੜੇ ਉਹ ਲੱਭਦੇ ਆ। ਸਰਕਾਰ ਤੋਂ ਇਹ ਮਦਦ ਵੀ ਸਾਨੂੰ ਜਿਹੜੀ ਹੈ ਮਾਲੀ ਸਹਾਇਤਾ ਦਿੱਤੀ ਜਾਵੇ, ਜੋ ਅਸੀਂ ਅਗਲੀ ਫਸਲ ਫਸਲ ਹੈ ਉਹ ਬੀਜ ਸਕੀਏ। ਸਾਨੂੰ ਬੀਜ ਦਿੱਤਾ ਜਾਵੇ, ਸਾਨੂੰ ਖਾਦ ਦਿੱਤੀ ਜਾਵੇ, ਤੇਲ, ਪੱਧਰੀ ਜ਼ਮੀਨ ਜਿਹੜੀ ਉਹ ਪੱਧਰੀ ਕਰਕੇ ਦਿੱਤੀ ਜਾਵੇ।
ਮੇਰੇ ਨਾਲ ਲੁਧਿਆਣਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਭੂਮੀ ਵਿਗਿਆਨ ਡਿਪਾਰਟਮੈਂਟ ਤੋਂ ਡਾਕਟਰ ਰਜੀਵ ਸਿੱਕਾ ਨੇ, ਕਿਉਂਕਿ ਪੰਜਾਬ ਦੇ ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹ ਆਏ ਨੇ ਔਰ ਹੁਣ ਹੌਲੀ ਹੌਲੀ ਪਾਣੀ ਥੱਲੇ ਜਾ ਰਿਹਾ, ਪਰ ਜਿਹੜੀ ਕਿਸਾਨਾਂ ਦੀ ਜ਼ਮੀਨ ਹੈ, ਉਹਨਾਂ ਕਿਸਾਨਾਂ ਦੀ ਜ਼ਮੀਨਾਂ ਦੇ ਜਿਹੜੇ ਸੈਂਪਲ ਲਿੱਤੇ ਜਾਣਗੇ ਮਿੱਟੀ ਦੇ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਟੀਮਾਂ ਬਣਾਈਆਂ ਗਈਆਂ ਨੇ, ਕਿ ਉਹ ਜ਼ਮੀਨਾਂ ਉਪਜਾਊ ਨੇ ਹੁਣ, ਕਿੰਨੀ ਦੇਰ ਬਾਅਦ ਫਸਲ ਉਸ ਦੇ ਜ਼ਮੀਨ ਦੇ ਉੱਤੇ ਉੱਗੇਗੀ। ਮੇਰੇ ਨਾਲ ਰਜੀਵ ਸਿੱਕਾ ਨੇ, ਇਹਨਾਂ ਕੋਲੋਂ ਪੁੱਛਾਂਗੇ ਕਿਵੇਂ ਦੇ ਹੁਣ ਹਾਲਾਤ ਹੋਣਗੇ ਜੀ ਉਸ ਖੇਤੀਬਾੜੀ ਜ਼ਮੀਨ ਦੇ, ਕਿਉਂਕਿ ਜਿਵੇਂ ਪਾਣੀ ਹੁਣ ਥੱਲੇ ਜਾ ਰਿਹਾ, ਹੇਠਾਂ ਜਾ ਰਿਹਾ, ਕਿਉਂਕਿ ਕਿਸਾਨ ਵੀ ਜਾਣਨਾ ਚਾਹੁੰਦੇ ਨੇ।
ਮੇਰਾ ਨਾਂ ਜੀ ਡਾਕਟਰ ਰਾਜੀਵ ਸਿੱਕਾ ਤੇ ਮੈਂ ਮੁਖੀ ਹਾਂ ਭੂਮੀ ਵਿਗਿਆਨ ਵਿਭਾਗ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿਖੇ। ਜਿਵੇਂ ਤੁਸੀਂ ਗੱਲ ਕੀਤੀ ਵੀ ਜਿਹੜਾ ਹੜ੍ਹਾਂ ਦਾ ਪਾਣੀ ਆਇਆ ਹੈ, ਉਹਦੇ ਬਾਬਤ ਅਸੀਂ ਗੱਲ ਕਰਨੀ ਹੈ ਤੇ ਵੀ ਜਿਹੜੀ ਗੱਲ ਕੀਤੀ ਹੈ ਵੀ ਤੁਸੀਂ ਵੀ ਉੱਥੇ ਫਸਲ ਹੋਏਗੀ ਕਿ ਨਹੀਂ ਹੋਏਗੀ। ਦੇਖੋ, ਜਿਹੜੀਆਂ ਜ਼ਮੀਨਾਂ ਆ ਕਦੇ ਐ ਨਹੀਂ ਹੁੰਦੀਆਂ ਵੀ ਪਾਣੀ ਆਇਆ ਤੇ ਉਹ ਬੰਜਰ ਹੋ ਜਾਣਗੀਆਂ। ਬੰਜਰ ਨਹੀਂ ਹੁੰਦੀਆਂ ਹੁੰਦੀਆਂ ਸਿਰਫ ਇਹ ਦੇਖਣਾ ਪੈਂਦਾ ਵੀ ਉਹਦੇ ਜ਼ਮੀਨ ਦੇ ਵਿੱਚ ਕਿਹੜੀ ਮਿੱਟੀ ਆਈ ਹੈ, ਰੇਤਾ ਆਈ ਹੈ ਤਾਂ ਅਸੀਂ ਰੇਤਾ ਨੂੰ ਪਸ ਪਰੇ ਕਰਕੇ ਉਹਨੂੰ ਜਿਹੜੀ ਹੈ ਜਿਹੜੀ ਉਹਦੀ ਖੇਤੀਬਾੜੀ ਜਿਹੜੀ ਯੋਗ ਭੂਮੀ ਆ, ਅਸੀਂ ਉਹਨੂੰ ਉੱਦਾਂ ਹੀ ਵਰਤਾਂਗੇ। ਜੇ ਉਹਦੇ 'ਤੇ ਸਿਲਟ ਜਾਂ ਹੋਰ ਕਲੇ ਆਈ ਹੈ ਤਾਂ ਵੀ ਸਾਨੂੰ ਦੇਖਣਾ ਪਊਗਾ ਵੀ ਕਿੰਨੀ ਆਈ ਹੈ, ਕਿਉਂ ਜੋ ਜਿਹੜੀ ਇਹ ਮਿੱਟੀ ਹੈ ਬਹੁਤੀ ਕਰਕੇ ਪਹਾੜਾਂ ਤੋਂ ਆਉਂਦੀ ਹੈ। ਜਿਹੜੀ ਪਹਾੜਾਂ ਦੀ ਮਿੱਟੀ ਹੈ, ਇਹਦੇ 'ਚ ਬੇਸ ਤਾਂ ਕੈਲਸ਼ੀਅਮ ਮੈਗਨੀਸ਼ੀਅਮ ਵਰਗੇ ਘੱਟ ਹੁੰਦੇ ਆ, ਪਰ ਇਹਦੀ ਮਿੱਟੀ ਦੇ ਵਿੱਚ ਔਰਗੈਨਿਕ ਮੈਟਰ ਜਿਹੜਾ ਜਿਹਨੂੰ ਅਸੀਂ ਜੈਵਿਕ ਮਾਦਾ ਕਹਿੰਦੇ ਹਾਂ, ਉਹ ਜ਼ਿਆਦਾ ਹੁੰਦਾ, ਜਿਹਦੇ 'ਚ ਹੋਰ ਤੱਤ ਜਿਵੇਂ ਨਾਈਟ੍ਰੋਜਨ ਹੈ, ਫਾਸਫੋਰਸ ਹੈ, ਪੋਟਾਸ਼ੀਅਮ ਆ, ਉਹ ਵੀ ਜ਼ਿਆਦਾ। ਇਹ ਐ ਨਹੀਂ ਹੈਗਾ ਵੀ ਜਿਹੜੀ ਇਹ ਸਾਰੀ ਸਾਡੀ ਜ਼ਮੀਨ ਦੀ ਉਪਜਾਊ ਸ਼ਕਤੀ ਨੂੰ ਘਟਾਊਗਾ, ਪਰ ਸਾਨੂੰ ਇਹ ਦੇਖਣਾ ਪਊਗਾ ਜਿਹੜੀ ਸਾਡੀ ਆਪਣੀ ਜ਼ਮੀਨ ਆ ਉਹ ਕਿੱਦਾਂ ਦੀ ਹੈ। ਜਿਹੜੀਆਂ ਜਿੱਦਾਂ ਜਿਹੜੀਆਂ ਰੇਤਲੀਆਂ ਜ਼ਮੀਨਾਂ ਆ ਤੇ ਉਹਦੇ 'ਚ ਜੇ ਸਾਡੀ ਸਿਲਟ ਪੈ ਜਾਏਗੀ ਜਾਂ ਕਲੇ ਪੈ ਜਾਏਗੀ ਤਾਂ ਉਹ ਉਹਦੀ ਜਿਹੜੀ ਉਹ ਜਿਹੜੀ ਉਹਦੀ ਫਿਜ਼ੀਕਲ ਸਟਰਕਚਰ ਹੈ ਜਾਂ ਉਹਦੀ ਜਿਹੜੀ ਉਪਜਾਊ ਸ਼ਕਤੀ ਉਹਨੂੰ ਵਧਾਏਗੀ। ਪਰ ਜਿਹੜੀਆਂ ਸਾਡੀਆਂ ਜਿੱਥੇ ਜਿੱਥੇ ਰੇਤਾ ਪੈ ਜਾਏਗੀ, ਉੱਥੇ ਸਾਨੂੰ ਦੇਖਣਾ ਪਊਗਾ ਜੇ ਜੇ ਪਹਿਲਾਂ ਹੀ ਰੇਤਾ ਹੈ ਤੇ ਜਾਂ ਉਪਜਾਊ ਸ਼ਕਤੀ ਉੱਥੇ ਰੇਤਾ ਪੈ ਜਾਏਗੀ ਤਾਂ ਉਹਦੀ ਉਪਜਾਊ ਸ਼ਕਤੀ ਨੂੰ ਥੋੜ੍ਹਾ ਘਟਾਊਗੀ।
ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.
ਤੁਸੀਂ ਹਾਲਾਤ ਦੇਖ ਸਕਦੇ ਹੋ, ਪਾਣੀ ਵਾਪਸ ਮੁੜਨ ਤੋਂ ਬਾਅਦ ਇਹ ਹਾਲਾਤ ਨੇ ਖੇਤਾਂ ਦੇ।